ਦੀਪ।
ਹਾਂ ਬਾਈ।
ਆ ਗੱਲ ਸੁਣ ਮੇਰੀ, ਬੈਠ।
ਦੱਸ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਹਾਂ ਸਾਰੀ ਗੱਲਬਾਤ ਦਾ ਤੈਨੂੰ ਹੁਣ ਪਤਾ ਲੱਗ ਹੀ ਗਿਆ ਹੋਣਾ ਗਾ, ਜਿਹੜਾ ਪ੍ਰੀਤ ਨੇ ਕਰਿਆ ਹੈਗਾ ਤਲਾਕ ਦੇ ਪੇਪਰ ਭੇਜ ਕੇ।
ਉਹ ਇਹ ਤਾਂ ਬਾਈ ਮੈਨੂੰ ਪਤਾ ਲੱਗ ਗਿਆ। ਬਾਕੀ ਮੈਂ ਤਾਂ ਕਹਿਣਾ ਚੱਲ ਤੇਰਾ ਵਧੀਆ ਹੋ ਗਿਆ, ਨਿਬੜ ਗਿਆ ਪਰਾਂ। ਆ ਤੂੰ ਦੇਖ ਲੈ, ਉਦੋਂ ਪਿੱਛੇ ਕਿੰਨਾ ਕਲੇਸ਼ ਪਿਆ, ਦੇਖ ਉਦੋਂ ਆਪਣੇ ਨਾਲ ਉਹਨੇ ਕਿੰਨਾ ਉਹ ਕਰਿਆ, ਦੇਖ ਪੈਰੀ ਹੱਥ ਥਾਪਾ ਲਾਇਆ ਉਹਦੇ ਮਾਂ ਪਿਓ ਦੇ, ਉਹ- ਉਹਦੇ ਹੀ ਪੈਰੀ ਹੱਥ ਲਾਏ, ਫੇਰ ਆਪਣੇ ਨਾਲ ਤੁਰੀ ਸੀ, ਕਿੰਨੀ ਆਪਣੀ ਉਹਨੇ ਬੇਇੱਜ਼ਤੀ ਕਰਵਾਈ, ਸਾਰੇ ਦਾ ਪਿੰਡ ਨੂੰ ਪਤਾ ਲੱਗ ਗਿਆ, ਪੰਚਾਂ ਸਰਪੰਚਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ।
ਉਹ ਗੱਲ ਤਾਂ ਉਹੀ ਹੈ ਨਾ, ਮਾਂ ਤਾਂ ਮੈਨੂੰ ਹੁਣ ਵੀ ਕਹਿੰਦੀ ਸੀ, ਕਹਿੰਦੀ ਤੂੰ ਝੁੱਕ ਕੇ ਨੀਵਾਂ ਹੋ ਕੇ ਵਗ ਜਾ, ਤੂੰ ਨੀਵਾਂ ਹੋ ਕੇ ਰਹਿ ਲੈਂਦਾ। ਕੀ ਗੱਲ ਆ ਬਈ, ਮੈਂ ਜਨਾਨੀ ਹੈਗਾ ਵੀ ਉਹਦੇ ਥੱਲੇ ਲੱਗ ਕੇ ਰਹਿ ਲੈਂਦਾ? ਹਾਲਾਂਕਿ ਗਲਤੀ ਵੀ ਉਹਦੀ ਹੈ, ਚੱਲ ਜੇ ਮੇਰੀ ਗਲਤੀ ਵੀ ਹੁੰਦੀ ਮੈਂ ਗਲਤੀ ਮੰਨ ਲੈਂਦਾ ਆਪਦੀ, ਕਹਿੰਦਾ ਚੱਲ ਮੇਰੀ ਗਲਤੀ ਆ ਭਾਈ ਵੀ ਮੈਂ ਨੀਵਾਂ ਹੋ ਜਾਂਦਾ। ਪਰ ਜਦੋਂ ਸਾਰੀ ਗਲਤੀ ਉਹਦੀ ਹੈਗੀ, ਨਾਲੇ ਉਹ ਕੁੜੀ ਦਾ ਵਿਚਾਰੀ ਦਾ ਕੀ ਕਸੂਰ ਸੀਗਾ ਜਿਹਤੇ ਉਹ ਹੱਥ ਚੱਕਣ ਲੱਗੀ ਸੀ? ਆਪਣੇ ਘਰ ਦਾ ਮੈਂਬਰ ਹੈ ਕਿ ਆਪਣੀ ਰਿਸ਼ਤੇਦਾਰੀ ਆ ਉਹ?
ਉਹ ਬਈ ਉਹੀ ਤਾਂ ਗੱਲ ਹੈ, ਉਹਦਾ ਤਾਂ ਹੱਕ ਹੀ ਨਹੀਂ ਬਣਦਾ ਉਹਨੂੰ ਕੁਛ ਕਹਿਣ ਦਾ। ਉਹ ਤਾਂ ਅਗਲੀ ਕਿਰਾਏ ਤੇ ਬੈਠੀ ਐ, ਆ ਦੋ ਮਹੀਨੇ ਚਾਰ ਮਹੀਨੇ ਹੈਗੇ, ਉਹ ਤੋਂ ਬਾਅਦ ਵਗ ਜੂਗੀ। ਵੀ ਭਲਾ ਤੂੰ ਐਂ ਤਾਂ ਦੇਖ ਲੈ ਵੀ ਉਹ ਸਾਡੇ ਕੋਈ ਆਰ ਚੋਂ ਨਹੀਂ, ਪਰਿਵਾਰ ਚੋਂ ਨਹੀਂ, ਤੂੰ ਵੀ ਤੇਰਾ ਉਹਦੇ ਤੇ ਕਾਹਦਾ ਰੋਹ ਚੱਲਦਾ ਗਾ?
ਬਾਕੀ ਤੂੰ ਐਂ ਸੋਚ ਲੈ ਨਾ ਵੀ ਚੱਲ ਜੇ ਦੋ ਜਣਿਆਂ ਦੇ ਵਿੱਚ ਲੜਾਈ ਹੋਈ ਹੈਗੀ ਤਾਂ ਬੰਦਾ ਬੈਠ ਕੇ ਵੀ ਗੱਲ ਸੁਲਝਾ ਦਿੰਦਾ ਹੁੰਦਾ, ਤਲਾਕ ਹੋਣਾ ਜ਼ਰੂਰੀ ਥੋੜੀ ਹੁੰਦਾ ਹੈਗਾ।
ਨਾਲੇ ਬਾਈ ਉਹੀ ਗੱਲ ਹੈ, ਜੇ ਤੁਹਾਡੀ ਕੋਈ ਆਪਸ 'ਚ ਲੜਾਈ ਸੀਗੀ ਤੁਸੀਂ ਆਪਦਾ ਅੰਦਰ ਬੈਠ ਕੇ ਆਪਦਾ ਚੱਲ ਨਿਬੇੜ ਲੈਂਦੇ। ਹੁਣ ਨਾਲੇ ਤਾਂ ਬਾਹਰ ਆਂਢ ਗੁਆਂਢ ਨੂੰ ਪਤਾ ਲੱਗ ਗਿਆ, ਨਾਲੇ ਕੁੜੀ ਨੂੰ ਪਤਾ ਲੱਗ ਗਿਆ ਵੀ ਇਹ ਕਿੰਨੇ ਕੁ ਪਾਣੀ 'ਚ ਨੇ। ਹੁਣ ਅਗਲੀ ਤਾਂ ਇਹੀ ਸੋਚੂਗੀ।
ਹੁਣ ਦੇਖ ਯਾਰ ਦੀਪ, ਮੇਰੇ ਤਾਂ ਇੱਕ ਵਾਰੀ ਜਿਹੜੀ ਬੇਇੱਜ਼ਤੀ ਹੋਣੀ ਸੀ ਹੋ ਗਈ ਵੀ ਇਹਦਾ ਤਲਾਕ ਹੋ ਗਿਆ, ਪਰ ਹੁਣ ਮੈਂ ਦੁਬਾਰੇ ਨਾ ਤਾਂ ਨੀਵਾਂ ਹੋ ਕੇ ਜਾਵਾਂ, ਨਾ ਮੈਨੂੰ ਉਹਦੇ ਤੱਕ ਕੋਈ ਆਸ ਹੈਗੀ। ਮੈਂ ਤਾਂ ਜਿਹੜਾ ਆਪਦਾ ਫੈਸਲਾ ਲੈਣਾ ਸੀ ਲੈ ਲਿਆ। ਮਾਂ ਨੂੰ ਤਾਂ ਮੈਂ ਕਹਿ ਤਾ ਵੀ ਮੈਂ ਤਾਂ ਹੁਣ ਉਸੇ ਕੁੜੀ ਨਾਲ ਹੀ ਵਿਆਹ ਕਰਾਊਂਗਾ ਜਿਹਦੇ ਨਾਲ ਪਹਿਲਾਂ ਚਾਹੁੰਦਾ ਸੀਗਾ।
ਕਿਹਦੇ ਨਾਲ ਬਾਈ?
ਉਹੀ ਕੁੜੀ ਜਿਹੜੀ ਮੇਰੇ ਨਾਲ ਕਾਲਜ 'ਚ ਪੜ੍ਹਦੀ ਸੀ।
ਕਿਤੇ ਤੂੰ ਸੰਦੀਪ ਦੀ ਗੱਲ ਤਾਂ ਨਹੀਂ ਕਰਦਾ?
ਆਹੋ, ਸੰਦੀਪ ਦੀ ਗੱਲ ਕਰ ਰਿਹਾ।
ਉਹ ਚੱਲ ਇਹ ਤਾਂ ਬਾਈ ਵਧੀਆ ਫਿਰ। ਮੈਂ ਤਾਂ ਸਮਾਂ ਤੈਨੂੰ ਪਹਿਲਾਂ ਹੀ ਕਹਿੰਦਾ ਸੀਗਾ, ਪਰ ਉਦੋਂ ਮੈਂ ਆਖਿਆ ਵੀ ਚੱਲ ਛੱਡ ਪਰੇ, ਮਾਂ ਨੇ ਕਿਹੜਾ ਮੰਨਣਾ, ਨਾਲੇ ਤੈਨੂੰ ਪਤਾ ਲੱਗਾ ਮਾਂ ਆਪਣੀ ਅੜਬੋ ਵਾਲੀ ਇੱਕ ਤਾਂ।
ਮੈਨੂੰ ਵੀ ਤਾਂ ਹੀ ਮਜਬੂਰੀ ਦੇ ਵਿੱਚ ਇੱਕ ਪ੍ਰੀਤ ਨਾਲ ਵਿਆਹ ਕਰਾਉਣਾ ਪਿਆ ਸੀ, ਨਹੀਂ ਚਾਹੁੰਦਾ ਤਾਂ ਮੈਂ ਵੀ ਨਹੀਂ ਸੀ ਵੀ ਉਹਦੇ ਨਾਲ ਮੇਰਾ ਵਿਆਹ ਹੋਵੇ।
ਉਹ ਚੱਲ ਵਧੀਆ ਬਾਈ, ਤੁਹਾਡਾ ਵੀ ਪਿਆਰ ਨਾ ਸਿਰੇ ਚੜ ਜੂਗਾ ਹੁਣ, ਵਧੀਆ, ਨਾਲੇ ਤੁਸੀਂ ਵੀ ਆਪਦਾ ਇਕੱਠੇ ਹੋ ਜਾਓਗੇ।
ਸਹੀ ਗੱਲ ਹੈਗੀ ਤੇਰੀ, ਉਹਨੇ ਵੀ ਬਹੁਤ ਟਾਈਮ ਵੇਟ ਕਰ ਲਿਆ।
ਚੱਲ ਵਧੀਆ ਬਾਈ, ਕਦੋਂ ਕਰਾ ਰਿਹਾ ਵੈਸੇ ਵਿਆਹ?
ਬਸ ਹਾਂ ਥੋੜ੍ਹੇ ਦਿਨ ਹੀ ਹੈਗੇ, ਇੱਕ ਵਾਰ ਸਾਰਾ ਕੁਝ ਘਰੇ ਕਨਫਰਮ ਹੋ ਜਾਂਦੇ।
ਚੱਲ ਠੀਕ ਆ ਬਾਈ, ਤੂੰ ਕਰ ਲੈ ਗੱਲ ਜਿਵੇਂ ਤੈਨੂੰ ਠੀਕ ਲੱਗਦਾ। ਬਾਕੀ ਆਪਾਂ ਹੁਣ ਕੋਈ ਬਾਹਲਾ ਖਰਚਾ ਵਰਚਾ ਨਹੀਂ ਕਰਦੇ, ਬਸ ਆਪਾਂ ਐਵੇਂ ਇੱਕਰੀ ਚੁੰਨੀ ਚੜਾਵਾ ਹੀ ਕਰ ਲਾਂਗੇ। ਹੁਣ ਤੈਨੂੰ ਵੀ ਪਤਾ, ਨਾਲੇ ਆਪਣੀ ਬੇਇੱਜ਼ਤੀ ਉਹ ਵੱਖ ਆ।
ਨਾ ਨਾ, ਆਪਾਂ ਖਰਚਾ ਕਰਕੇ ਕੀ ਕਰਨਾ ਹੈਗਾ, ਐਵੇਂ ਸਾਰੇ ਪਿੰਡ ਦੇ ਵਿੱਚ ਰੌਲਾ ਥੋੜ੍ਹੀ ਪਾਉਣਾ ਹੈਗਾ। ਪਤਾ ਤਾਂ ਲੋਕਾਂ ਨੂੰ ਫੇਰ ਵੀ ਲੱਗ ਹੀ ਜਾਣਾ ਗਾ, ਚਾਹੇ ਪੂਰਾ ਚੰਗਾ ਵਿਆਹ ਕਰ ਲਈਏ ਚਾਹੇ ਮਾੜਾ ਕਰ ਲਈਏ।
ਨਾਲੇ ਬਾਈ ਮੇਰੀ ਗੱਲ ਸੁਣ, ਹੁਣ ਤੂੰ ਉਹਦੇ ਨਾਲ ਸਾਰੀਆਂ ਗੱਲਾਂ ਬਾਤਾਂ ਖੋਲ ਲਈ, ਕਿਉਂਕਿ ਇਹ ਵਿਆਹ ਤੋਂ ਪਹਿਲਾਂ ਤਾਂ ਗੱਲਾਂ ਕਰਦੀਆਂ ਹੋਰ ਆ, ਤੇ ਵਿਆਹ ਤੋਂ ਬਾਅਦ ਤਾਂ ਇਹਨਾਂ ਦੇ ਸਿੰਗ ਨਿਕਲੇ ਹੁੰਦੇ ਨੇ।
ਦੀਪ, ਜੇ ਉਹ ਬਦਲਣ ਵਾਲੀ ਹੁੰਦੀ ਨਾ ਤਾਂ ਅੱਜ ਨੂੰ ਬਦਲ ਜਾਂਦੀ, ਪੰਜ ਸਾਲ ਹੋ ਗਏ ਉਹਨਾਂ ਗੱਲਾਂ
ਉਹ ਨਹੀਂ ਬਾਈ, ਇਹ ਸਾਰੀਆਂ ਕੁੜੀਆਂ ਹੀ ਕਹਿੰਦੀਆਂ ਹੁੰਦੀਆਂ ਵੀ ਅਸੀਂ ਤੇਰੇ ਨਾਲ ਖੜਾਂਗੇ, ਅਸੀਂ ਫਲਾਨਾ ਧਿਕੜਾ ਜੇ ਆ ਵੋ ਆ, ਪਰ ਇਹ ਬਾਅਦ ਚ ਤਾਂ ਉਹ ਗੱਲਾਂ ਤੇ ਰਹਿੰਦੀਆਂ ਹੈਗੀਆਂ, ਬਾਅਦ ਚ ਤਾਂ ਇਹ ਬਸ ਤੈਨੂੰ ਪਤਾ ਵੱਢ ਖਾਣ ਵਾਲਿਆਂ ਵਾਂਗੂ ਪੈਂਦੀਆਂ ਨੇ।
ਨੂੰ। ਕੋਈ ਨਾ, ਬਾਕੀ ਫਿਰ ਜਿਹੋ ਜਿਹਾ ਕਿਸਮਤ ਦੇ ਵਿੱਚ ਹੋਊਗਾ ਪਰ ਉਹਨੂੰ ਤਾਂ ਬਦਲ ਵੀ ਕੌਣ ਸਕਦਾ ਹੈਗਾ। ਆਪਦੇ ਵੱਲੋਂ ਤਾਂ ਇਹੀ ਕੋਸ਼ਿਸ਼ ਰਹੂਗੀ ਵੀ ਸਾਰਾ ਕੁਝ ਸਹੀ ਹੋਵੇ।
ਇਹ ਤਾਂ ਹੈਗਾ ਬਾਈ, ਜੇ ਕਿਸਮਤ 'ਚ ਲਿਖੀ ਧੱਕੇ ਤਾਂ ਧੱਕੇ ਹੀ ਪੈਣਗੇ ਸਾਲੇ।
ਤੇ ਮੈਂ ਤਾਂ ਸੱਚ ਤੈਨੂੰ ਐਂ ਕਹਿਣਾ ਸੀਗਾ ਵੀ ਮੈਂ ਮਾੜਾ ਜਿਹਾ ਕਿਤੇ ਜਾ ਕੇ ਆਉਣਾ ਸੀ, ਤੇ ਤੂੰ ਖੇਤ ਵਗ ਜੀ, ਮੋਟਰ ਛੱਡ ਲਈ ਜਾ ਕੇ, ਠੀਕ ਹੈ?
ਬਾਰੀ ਅੱਜ ਆਪਣੀ ਹੈ?
ਹਾਂ, ਆਪਣੀ ਹੈਗੀ, ਜਾ ਕੇ ਪਹਿਲਾਂ ਹੀ ਛੱਡ ਲਈ ਮੋਟਰ ਤਾਂ।
ਚੱਲ ਕੋਈ ਗੱਲ ਨਹੀਂ, ਤੂੰ ਜਾ ਆਈ, ਮੈਂ ਆਪੇ ਕਰ ਲੂੰ ਜਿਹੜਾ ਕੁਛ ਹੋਇਆ ਮੈਥੋਂ, ਠੀਕ ਆ।
ਠੀਕ ਹੈ, ਚੰਗਾ।
ਚੱਲ ਆ ਵੀ ਵਧੀਆ ਹੋ ਗਿਆ, ਇਹਦਾ ਵੀ ਵਿਚਾਰੇ ਦਾ ਘਰ ਵਸ ਜੂਗਾ। ਨਹੀਂ ਸਾਰਾ ਲਾਂਭਾ ਕੋਮਲ ਸਿਰ ਹੀ ਪੈਂਦਾ ਵੀ ਜੇ ਇਹ ਆ ਕੇ ਇੱਥੇ ਬੈਠੀ ਸੀਗੀ ਤਾਂ ਉਹ ਗਈ, ਤਾਂ ਮੇਰੇ ਨਾਲ ਕੁਛ ਹੋ ਗਿਆ।
ਕਿੰਨਾ ਟਾਈਮ ਹੋ ਗਿਆ, ਹਾਲੇ ਤੱਕ ਨਹੀਂ ਆਏ ਹੈਗੇ।
ਹਾਂਜੀ ਜਨਾਬ।
ਆ ਗਏ ਤੁਸੀਂ?
ਆ ਗਿਆ।
ਪਰ ਇੰਨਾ ਟਾਈਮ ਲਾਤਾ।
ਸੌਰੀ, ਥੋੜਾ ਜਿਹਾ ਲੇਟ ਹੋ ਗਿਆ।
ਕਿੱਥੇ ਨਾ ਮੁੰਡਾ ਵੇਟ ਕਰਦਾ ਹੁੰਦਾ ਕੁੜੀ ਦੀ, ਪਰ ਇੱਕ ਮੈਂ ਪਹਿਲੀ ਕੁੜੀ ਆ ਜਿਹੜੀ ਮੁੰਡੇ ਦੀ ਵੇਟ ਕਰੀ ਜਾਂਦੀ ਹੈ।
ਕਿੰਨੇ ਸਾਲ ਵੇਟ ਕਰੀ ਹੈ, ਹੁਣ ਆ ਦੋ ਮਿੰਟਾਂ ਦੀ ਵੇਟ ਜ਼ਿਆਦੇ ਲੱਗ ਗਈ।
ਆ ਦੋ ਮਿੰਟਾਂ ਦੀ ਵੇਟ ਵਾਲੀ ਜ਼ਿਆਦਾ ਲੱਗੀ।
ਅੱਛਾ, ਕੋਈ ਨਾ, ਇਹੀ ਵੇਟ ਦੂਰ ਕਰ ਲਈ ਤਾਂ ਤੇਰੇ ਕੋਲੇ ਹੁਣ ਆਇਆ ਗਾ ਮੈਂ।
ਤੁਹਾਡੇ ਵਾਸਤੇ।
Thank you.
ਅੱਛਾ ਮੇਰੀ ਗੱਲ ਸੁਣੋ, ਤੁਸੀਂ ਘਰੇ ਗੱਲ ਕਰ ਲਈ ਮੰਮੀ ਨਾਲ?
ਹਾਂ, ਕਰ ਲਈ ਗੱਲ, ਉਹ ਤਾਂ ਕਹਿੰਦੇ ਤੂੰ ਕਰਾਉਣਾ ਨਹੀਂ ਗਾ ਵਿਆਹ। ਮਜ਼ਾਕ ਕਰਦਾ ਹੈਗਾ, ਉਹਨਾਂ ਨੇ ਕਹਿ ਤਾ, ਕਹਿੰਦੇ ਜਿੱਥੇ ਤੇਰਾ ਮਨ ਕਰਦਾ ਹੁਣ ਤੂੰ ਕਰਵਾ ਲੈ।
ਸੱਚੀ? ਪੱਕਾ ਮੰਨ ਗਏ? ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ?
ਮੰਨ ਗਏ ਉਹ ਉਹ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ, ਇੱਕ ਵਾਰੀ ਗਲਤੀ ਕਰ ਲਈ, ਦੁਬਾਰੇ ਦੁਬਾਰੇ ਨਹੀਂ ਹੁਣ ਕਰਦੇ ਉਹ।
ਆ ਤਾਂ ਵਾਲੀ ਵਧੀਆ ਗੱਲ ਆ। ਆਪਾਂ ਤਾਂ ਕਾਲਜ ਟਾਈਮ ਤੋਂ ਚਾਹੁੰਦੇ ਸੀ ਇੱਕ ਦੂਜੇ ਨਾਲ ਰਹਿਣਾ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਪਰ ਹੁਣ ਤਾਂ ਸਭ ਕੁਝ ਸਹੀ ਹੋ ਗਿਆ ਨਾ, ਹੁਣ ਤਾਂ ਆਪਾਂ ਇਕੱਠੇ ਰਿਹਾ ਕਰਾਂਗੇ।
ਜਮਾ ਸਹੀ ਹੋ ਕਹਿੰਦੇ ਹੁੰਦੇ ਨਾ ਵੀ ਜਿਹੜਾ ਕੁਝ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਨਾ, ਉਹ ਹਰ ਹੀਲੇ ਮਿਲ ਹੀ ਜਾਂਦਾ। ਹਾਂ, ਪਹਿਲਾਂ ਨਹੀਂ ਸੀ, ਪਰ ਹੁਣ ਜ਼ਰੂਰ ਮਿਲ ਗਿਆ, ਤੇ ਹੁਣ ਨਹੀਂ ਕਦੇ ਵੀ ਦੂਰ ਹੋ ਸਕਦਾ। ਪਹਿਲਾਂ ਕੀ ਸੀ, ਸਿਰਫ ਇੱਕ ਮਜਬੂਰੀ ਦੇ ਵਿੱਚ ਮੈਨੂੰ ਵਿਆਹ ਕਰਾਉਣਾ ਪਿਆ ਸੀਗਾ, ਪਰ ਹੁਣ ਮੇਰੀ ਕੋਈ ਮਜਬੂਰੀ ਨਹੀਂ ਹੈਗੀ, ਇਹ ਤਾਂ ਮੇਰੀ ਜਿੱਦ ਹੈਗੀ।
ਸਹੀ ਹੈ ਜੀ, ਪਹਿਲਾਂ ਤਾਂ ਮੰਮੀ ਨਹੀਂ ਮੰਨੀ, ਚਲੋ ਹੁਣ ਤਾਂ ਮੰਨ ਗਈ।
ਸ਼ਾਇਦ ਪ੍ਰੀਤ ਦਾ ਮੇਰੀ ਕਿਸਮਤ ਦੇ ਵਿੱਚ ਆਉਣਾ ਤੇ ਜਾਣਾ ਆਪਾਂ ਨੂੰ ਇੱਕ ਮਿਲਵਾਉਣ ਦਾ ਜਰੀਆ ਸੀਗਾ।
ਵੈਸੇ ਤੁਹਾਡੇ ਚ ਕਾਹਦੇ ਪਿੱਛੇ ਲੜਾਈ ਹੋ ਗਈ ਸੀਗੀ?
ਸੀਗੀਆਂ ਕੁਝ ਗੱਲਾਂ ਹੁਣ ਜਿਹੜੀਆਂ ਤੈਨੂੰ ਘਰ ਚ ਆ ਕੇ ਪਤਾ ਲੱਗ ਜਾਣਗੀਆਂ।
ਅ, ਪਰ ਤਲਾਕ ਹੋ ਗਿਆ ਨਾ ਪੱਕਾ? ਸਾਈਨ ਸੂਨ ਕਰਤੇ ਨਾ ਤੁਸੀਂ?
ਸਭ ਕੁ ਸਭ ਕੁਝ ਹੋ ਗਿਆ, ਸਾਈਨ ਕਰਤੇ, ਕਲੀਅਰ ਹੈ। ਹੁਣ ਦੁਬਾਰਾ ਮੈਂ ਉਸ ਵੱਲ ਮੁੜ ਕੇ ਕਦੇ ਵੇਖਣਾ ਵੀ ਨਹੀਂ।
ਕਿਤੇ ਆਪਣਾ ਵਿਆਹ ਹੋ ਜੇ ਤੇ ਉਹ ਮਹਾਰਾਣੀ ਫੇਰ ਬੈਗ ਚੱਕ ਕੇ ਆ ਜੇ ਇੱਥੇ ਵੀ ਮੈਂ ਤਾਂ ਇੱਥੇ ਹੀ ਰਹੂੰਗੀ, ਫਿਰ ਮੇਰਾ ਕੀ ਹੋਊਗਾ, ਮੈਂ ਕਿੱਥੇ ਜਾਊਂਗੀ?
ਨਹੀਂ ਜੀ, ਤੂੰ ਕਿਤੇ ਨਹੀਂ ਜਾਣਾ ਤੇ ਨਾ ਹੀ ਇੱਥੇ ਉਹ ਆਵੇ। ਜੇ ਉਹਨੇ ਇੱਥੇ ਆਉਣਾ ਹੁੰਦਾ ਨਾ, ਤਾਂ ਮੈਂ ਐਡਾ ਵੱਡਾ ਫੈਸਲਾ ਲੈਂਦਾ ਨਹੀਂ ਸੀ ਫਿਰ।
ਮੈਂ ਬਹੁਤ ਜ਼ਿਆਦਾ ਖੁਸ਼।
ਕਿਉਂ ਸੰਦੀਪ, ਹੁਣ ਤਾਂ ਖੁਸ਼ ਹੈ ਨਾ?
ਹਾਂਜੀ।
ਕਿੰਨੇ ਟਾਈਮ ਦੀ ਲਾਂਭੇ ਦੇਈ ਜਾਂਦੀ ਸੀ, ਵਿਆਹ ਕਿਤੇ ਹੋਰ ਕਰਵਾ ਲਿਆ, ਹੋਰ ਕਰਵਾ ਲਿਆ। ਕਹਿੰਦੇ ਹੁੰਦੇ ਆ ਨਾ, ਜਿਹੜਾ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਤਾਂ ਮਿਲ ਹੀ ਜਾਂਦਾ ਹਰੇਕ।
ਸਹੀ ਗੱਲ ਹੈ ਜੀ, ਆਪਣਾ ਮਿਲਣਾ ਤਾਂ ਲਿਖਿਆ ਸੀਗਾ ਰੱਬ ਨੇ।
ਬਸ ਫਿਰ ਮਿਲਵਾ ਤੇ। ਹਾਂ, ਇੰਨਾ ਜ਼ਰੂਰ ਹੈ, ਥੋੜ੍ਹਾ ਜਿਹਾ ਲੇਟ ਮਿਲਵਾਏ।
ਚਲੋ ਆਪਾਂ ਮਿਲ ਤਾਂ ਗਏ ਨਾ।
ਬਸ ਹੁਣ ਇਸ ਘਰ ਨੂੰ ਆਪਦਾ ਘਰ ਹੀ ਸਮਝ। ਤੈਨੂੰ ਵੀ ਪਤਾ ਨਾ, ਆਪਣੇ ਵਾਲਾ ਛੋਟਾ ਤਾਂ ਹਜੇ ਤੱਕ ਵਿਆਹਿਆ ਨਹੀਂ ਹੈਗਾ। ਓਨਾ ਟਾਈਮ ਸਾਰੇ ਘਰ ਦੀ ਜ਼ਿੰਮੇਵਾਰੀ ਤੇਰੇ ਸਿਰ 'ਤੇ ਹੀ ਆਉਣੀ।
ਤੁਸੀਂ ਫਿਕਰ ਨਾ ਕਰੋ, ਮੈਂ ਨਾ ਤੁਹਾਨੂੰ ਕਿਸੇ ਗੱਲ ਦਾ ਲਾਂਭਾ ਨਹੀਂ।
ਨਾਲੇ ਬਾਕੀ ਸਿਰੇ ਜਿਹੜਾ ਸਲੂਕ ਉਹ ਪਹਿਲਾਂ ਵਾਲੀ ਨੇ ਮਾਂ ਨਾਲ ਕਰਿਆ ਸੀ ਨਾ, ਮਾਂ ਨੂੰ ਕਦੇ ਵੀ ਇਸ ਚੀਜ਼ ਦਾ ਅਹਿਸਾਸ ਨਾ ਹੋਵੇ ਵੀ ਤੂੰ ਵੀ ਉਹਦੇ ਵਰਗੀ।
ਨਹੀਂ ਜੀ, ਮੈਂ ਜਮਾਂ ਵੀ ਉਹਦੇ ਵਾਂਗੂ ਨਹੀਂ ਕਰਦੀ ਕੁਛ ਵੀ। ਮੈਂ ਮੰਮੀ ਨੂੰ ਖੁਸ਼ ਰੱਖੂੰਗੀ, ਨਾਲੇ ਸਾਰੇ ਘਰ ਨੂੰ।
ਠੀਕ ਠੀਕ ਹੈ। ਨਾਲੇ ਇੱਕ ਗੱਲ ਹੋਰ, ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਨਾ ਤਾਂ ਮੈਨੂੰ ਬੇਝਿਜਕ ਕਹਿ ਦੀ, ਕਿਉਂਕਿ ਜਿਹੜੇ ਸ਼ੌਂਕ ਮੈਂ ਹੁਣ ਤੱਕ ਪੂਰੇ ਨਹੀਂ ਸੀ ਨਾ ਕਰ ਸਕਿਆ, ਉਹ ਤੇਰੇ ਕਰਨੇ ਹੈਗੇ।
ਠੀਕ ਹੈ ਜੀ। ਸੱਚ ਮੈਂ ਨਾ ਤੁਹਾਨੂੰ ਕੁਛ ਪੁੱਛਣਾ ਸੀਗਾ।
ਹਾਂਜੀ, ਪੁੱਛੋ।
ਉਹ ਜਿਹੜੀ ਇੱਥੇ ਕੁੜੀ ਹੈਗੀ, ਅਹ ਕੌਣ ਆ ਉਹ?
ਅੱਛਾ, ਉਹ ਕੁੜੀ, ਉਹ ਤਾਂ ਨਾ ਆਪਣੇ ਇੱਥੇ ਕਿਰਾਏ 'ਤੇ ਰਹਿੰਦੀ ਹੈਗੀ।
ਅੱਛਾ, ਕਿਰਾਏ ਤੇ ਰਹਿੰਦੀ ਹੈ ਇੱਥੇ?
ਹਾਂ, ਕਿਰਾਏ 'ਤੇ। ਅਤੇ ਨਾਲੇ ਇੱਕ ਗੱਲ ਹੋਰ ਆ, ਆਪਾਂ ਨੂੰ ਮਿਲਵਾਉਣ ਦੇ ਵਿੱਚ ਨਾ ਸਾਰਿਆਂ ਤੋਂ ਵੱਡਾ ਹੱਥ ਉਸੇ ਕੁੜੀ ਦਾ ਹੀ ਹੈ।
ਉਹ ਕਿਵੇਂ?
ਉਹ ਵੀ ਤੈਨੂੰ ਦੱਸ ਦਿੰਦਾ ਹੈਗਾ। ਉਹ ਰਹਿ ਰਹੀ ਸੀ ਆਪਣੇ ਕਿਰਾਏ 'ਤੇ, ਕੋਈ ਥੋੜ੍ਹੀ ਜਿਹੀ ਕਿਸੇ ਗੱਲ ਨੂੰ ਲੈ ਕੇ ਮਿਸਅੰਡਰਸਟੈਂਡਿੰਗ ਹੋਈ ਅਤੇ ਪ੍ਰੀਤ ਨੇ ਮੇਰੇ ਨਾਲ ਥੋੜ੍ਹਾ ਜਿਹਾ ਕਲੇਸ਼ ਕਰਿਆ ਉਸੇ ਗੱਲ ਪਿੱਛੇ ਲੈ ਕੇ ਵੀ ਇੱਥੇ ਰਹਿ ਰਹੀ ਹੈਗੀ ਜਾਂ ਕੋਈ ਵੀ ਗੱਲਬਾਤ ਇੱਦਾਂ ਦੀ ਹੈਗੀ ਸੀ, ਅਤੇ ਗੁੱਸੇ 'ਚ ਆ ਕੇ ਉਹ ਕੁੜੀ 'ਤੇ ਹੱਥ ਚੱਕਤਾ। ਫਿਰ ਮੇਰੇ ਤੋਂ ਵੀ ਉਹਦੇ ਹੱਥ ਚੱਕਿਆ ਗਿਆ ਅਤੇ ਜਾ ਕੇ ਆਪਦੇ ਪੇਕੇ ਬੈਠ ਗਈ।
ਅੱਛਾ।
ਬਾਕੀ ਫਿਰ ਤਾਂ ਗੱਲ ਤਲਾਕ 'ਤੇ ਜਾ ਕੇ ਨਿਬੜੀ ਹੈ।
ਅੱਛਾ, ਉਹ ਤੇ ਜਵਾਕੜੀ ਤੇ ਹੱਥ ਚੁੱਕਿਆ ਸੀ ਉਹਨੇ? ਉਹ ਤਾਂ ਇੰਨੀ ਪਿਆਰੀ ਹੈਗੀ। ਚਲ ਵਧੀਆ, ਉਹਦੀ ਵਜ੍ਹਾ ਨਾਲ ਆਪਾਂ ਦੋਵੇਂ ਮਿਲ ਗਏ।
ਸਹੀ ਗੱਲ ਹੈ। ਅਤੇ ਨਾਲੇ ਤੂੰ ਵੀ ਉਹ ਕੁੜੀ ਨਾਲ ਵਧੀਆ ਪਿਆਰ ਨਾਲ ਰਹੀਂ, ਠੀਕ ਹੈ? ਉਹ ਤਾਂ ਪਹਿਲਾਂ ਹੀ ਬੜੇ ਨਰਮ ਸੁਭਾਅ ਦੀ ਹੈ ਕੁੜੀ ਤਾਂ।
ਹਾਂਜੀ। ਹਾਂ, ਮੈਨੂੰ ਵੀ ਵਧੀਆ ਲੱਗੀ ਉਹ।
ਠੀਕ ਹੈ।
ਸੰਦੀਪ, ਪੈ ਗਈ ਸੀ ਪੁੱਤ?
ਹਾਂਜੀ ਮੰਮੀ ਜੀ, ਉਹ ਵੈਸੇ ਹੀ ਅੱਖ ਜਿਹੀ ਲੱਗ ਗਈ।
ਹੋਰ ਕੁਛ ਗਰਮੀ ਵੀ ਵਾਲੀ ਆ। ਕਿਵੇਂ ਲੱਗਿਆ ਪੁੱਤ ਤੈਨੂੰ ਸਾਡਾ ਘਰ ਬਾਰ?
ਹਾਂਜੀ ਮੰਮੀ ਜੀ, ਬਹੁਤ ਸੋਹਣਾ ਹੈ।
ਵਧੀਆ ਹੈ?
ਹਾਂਜੀ।
ਜੀ ਲੱਗ ਗਿਆ ਤੇਰਾ?
ਜੀ ਤਾਂ ਜੀ ਹੌਲੀ ਹੌਲੀ ਲੱਗੂਗਾ। ਅੱਜ ਤਾਂ ਮੇਰਾ ਪਹਿਲਾ ਦਿਨ ਹੈਗਾ, ਤਾਂ ਕਰਕੇ ਥੋੜਾ।
ਹਾਂ, ਇਹ ਤਾਂ ਹੈਗਾ। ਹਾਂ, ਹੋ ਜਾਂਦਾ ਪੁੱਤ ਇਹਦਾ। ਮੈਂ ਪੁੱਤ ਨਾ ਤੈਨੂੰ ਇਹ ਗੱਲ ਕਹਿਣੀ ਦੇਖ ਨਾ, ਮੇਰੀ ਧੀ ਬਣ ਕੇ ਜਿਵੇਂ ਵੀ ਤੂੰ ਕਹੇ ਕਹੇਂਗੀ ਨਾ, ਉਵੇਂ ਤੇਰੀ ਆਗਿਆ 'ਚ ਹੀ ਹੈ, ਮੇਰੀ ਆਗਿਆ 'ਚ ਵੀ ਰਹੀ। ਆਪ ਤੋਂ ਵੱਡੇ ਕੋਈ ਵੀ ਆਪਣਾ ਆਇਆ ਗਿਆ ਹੁੰਦਾ, ਆਏ ਗਏ ਨੂੰ ਚਾਹ ਪਾਣੀ ਹੱਸ ਕੇ ਬੁਲਾਉਣਾ, ਠੀਕ ਹੈ ਨਾ? ਵੀ ਮੈਂ ਅਸਲ ਤਾਂ ਤੁਹਾਨੂੰ ਆਇਆ ਨਹੀਂ, ਤੁਹਾਡੀ ਦੋਨਾਂ ਜੀਆਂ ਦੀ ਸੁਲ੍ਹਾ ਸਫਾਈ ਰਹੂਗੀ, ਮੈਨੂੰ ਕੁਛ ਨਹੀਂ ਚਾਹੀਦਾ ਪੁੱਤ, ਮੈਂ ਤੁਹਾਡੇ ਮਗਰ ਆ।
ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਨਾ ਤੁਹਾਨੂੰ ਕਿਸੇ ਵੀ ਗੱਲ ਦਾ ਲਾਂਭਾ ਨਹੀਂ ਆਉਣ ਦਿੰਦੀ। ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਾਂਗੀ।
ਹਾਂ, ਬਸ ਇਹ ਗੱਲ ਵੱਡੀ ਆ ਪੁੱਤ ਮੇਨ। ਜਿਵੇਂ ਆਪ ਤੋਂ ਵੱਡੇ ਬੰਦੇ ਨੂੰ ਚਾਹ ਪਾਣੀ ਤੜਕੇ ਉੱਠ ਕੇ ਫੜਾਉਣਾ, ਜਿਵੇਂ ਵੱਡੇ ਬਜ਼ੁਰਗ ਹੈ, ਜਿਵੇਂ ਹੱਸ ਕੇ ਬੁਲਾਏਂਗੀ, ਤੇਰੀ ਮਹਿਮਾ ਹੈ ਪੁੱਤ। ਅਗਲਾ ਭੈਣ ਭਾਈ ਹੋਰ ਵੀ ਅਗਲਾ ਕਹਿੰਦਾ ਕਿੰਨੀ ਸਿਆਣੀ ਆਈ ਇਹਨਾਂ ਦੇ, ਠੀਕ ਹੈ ਨਾ?
ਹਾਂਜੀ।
ਤੇ ਰਹੀ ਗੱਲ ਪੁੱਤ, ਪਰ ਵੀ ਮੇਰੀ ਐਂ ਜਾਨ ਸੌਖੀ ਰਹੇ, ਭਾਵੇਂ ਦੀ ਐਦੋਂ ਪਹਿਲਾਂ ਕੁਛ ਹੀ ਹੋ ਗਿਆ, ਠੀਕ ਹੈ ਨਾ, ਪਰ ਵੀ ਮੇਰੀ ਧੀ ਕਦੇ ਲੜ ਕੇ ਨਾ ਦਿਖਾਇਓ। ਤੁਹਾਡੇ ਨਾਲ ਹੀ ਹਾਂ ਮੈਂ। ਧੀ ਤਾਂ ਆਪਣੀ ਦੇ ਘਰੇ ਗਈ, ਵਧੀਆ ਰਸਦੀ ਵਸਦੀ ਹੈ। ਹੁਣ ਤਾਂ ਕਦੇ ਕਤਾਈ ਆਉਣਾ, ਧੀ ਪੁੱਤ ਨੂੰ ਜੇ ਆਪਾਂ ਹੱਸ ਕੇ ਬੁਲਾ ਲਾਂਗੇ, ਪੁੱਤ ਆਪਦੀ ਮਹਿਮਾ ਹੈ।
ਮੰਮੀ, ਮੈਨੂੰ ਪਤਾ ਪਹਿਲਾਂ ਕਿੰਨਾ ਕੁਛ ਹੋ ਗਿਆ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਜਿਵੇਂ ਦਾ ਉਹ ਦੀਦੀ ਨੇ ਕੀਤਾ, ਮੈਂ ਉਵੇਂ ਦਾ ਕਦੇ ਵੀ ਕੁਛ ਨਹੀਂ ਏਦਾਂ ਦਾ ਕਰਦੀ।
ਹਾਂ। ਹਾਂ, ਬਸ ਉਹ ਗੱਲ ਮਲੂਮ ਨਾ ਹੋਵੇ ਪੁੱਤ। ਮੈਂ ਤਾਂ ਉਹਨੂੰ ਵੀ ਬਥੇਰਾ ਧੀ ਮੰਨਿਆ ਸੀ, ਪਰ ਮੇਰੀ ਉਹ ਧੀ ਬਣ ਕੇ ਚੱਲੀ ਨਹੀਂ। ਵੀ ਐਂ ਬੰਦਾ ਜੇ ਸੋਚ ਲਿਆ ਹਨਾ, ਮੈਂ ਤਾਂ ਉਹਦਾ ਇੰਨਾ ਕਰਿਆ ਸੀ, ਮੈਂ ਤਾਂ ਉਹਦੇ ਮੂਹਰੇ ਧੰਦਾ ਕੰਮ ਤਾਂ ਪੁੱਤ ਮੈਂ ਹੁਣ ਵੀ ਕਰੂੰ ਕੋਈ, ਮੈਂ ਜਿੰਨਾ ਚਿਰ ਮੇਰੀ ਪ੍ਰਾਨੀ ਤੁਰਦੀ ਹੈ।
ਨਹੀਂ ਮੰਮੀ ਜੀ, ਕੰਮ ਤਾਂ ਨਾ ਮੈਂ ਸਾਰਾ ਆਪ ਹੀ ਨਿਬੇੜ ਲਿਆ ਕਰੂੰਗੀ, ਅਹ ਤੁਸੀਂ ਕੋਈ ਵੀ ਕੰਮ ਨਾ ਕਰਿਆ ਕਰੋ।
ਕੰਮ ਦਾ ਤਾਂ ਕੋਈ ਨਾ ਪੁੱਤ, ਕੰਮ ਨੂੰ ਜਿੰਨਾ ਚਿਰ ਮੈਂ ਪ੍ਰਾਨੀ ਤੁਰਦੀ ਹੈ, ਮੈਂ ਕਿਹੜਾ ਕੋਈ ਥੱਕਦੀ ਹੈ। ਵਧੀਆ ਆਪਦੇ ਗਿੱਟੇ ਗੋਡੇ ਤੁਰਦੇ ਰਹਿਣਗੇ। ਜੇ ਐਵੇਂ ਉਹੀ ਗੱਲ ਲੋਕਾਂ ਦੀ ਬੁੜੀਆਂ ਵਾਂਗੂ ਢੰਗ ਵਰੂੰਗੀ, ਉਹ ਮੇਰੀ ਵੀ ਗਲਤੀ ਹੈ। ਸਮਾਂ ਦੀ ਵਧੀਆ, ਜੇ ਚੁੱਲ੍ਹੇ ਚੌਂਕੇ ਦੀ ਸਾਂਭ ਲੇਗੀ ਪੁੱਤ, ਮੈਨੂੰ ਤਾਂ ਰੋਟੀ ਪੱਕੀ ਮਿਲ ਜੇ ਨਾ, ਉਨੀ ਬਹੁਤ ਹੈ, ਠੀਕ ਹੈ ਨਾ?
ਠੀਕ ਹੈ ਮੰਮੀ ਜੀ।
ਹਾਂ, ਚੱਲ ਤੂੰ ਕਰ ਲੈ ਇੰਨੇ ਆਰਾਮ, ਮੈਂ ਚਾਹ ਬਣਾਉਣੀ ਹੈ, ਚੰਗਾ।
ਭਾਬੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਮੈਂ ਵਧੀਆ, ਤੂੰ ਦੱਸ।
ਠੀਕ ਹੈ ਦੀਦੀ, ਵਧੀਆ।
ਵੈਸੇ ਤੇਰਾ ਨਾਮ ਕੀ ਆ?
ਅਹ ਭਾਬੀ, ਮੇਰਾ ਨਾਮ ਕੋਮਲ।
ਕੋਮਲ, ਸੋਹਣਾ ਜਿਹਾ ਨਾਮ। ਵੈਸੇ ਤੂੰ ਕੌਣ ਆ ਗੀ?
ਅਮ, ਭਾਬੀ, ਮੈਂ ਇਸ ਘਰ ਦੀ ਛੋਟੀ ਆਹ, ਕਿਰਾਏਦਾਰ ਨਹੀਂ ਹਾਂ ਮੈਂ ਇਸ ਘਰ ਦੀ।
ਅੱਛਾ, ਅ, ਤੇਰਾ ਪਿੰਡ ਪੁੰਡ ਕਿਵੇਂ? ਤੂੰ ਇੱਥੇ ਕਿਵੇਂ ਕਿਰਾਏ ਤੇ ਕਾਹਤੋਂ ਰਹੀ ਜਾਂਦੀ ਆ?
ਓਹੋ ਭਾਬੀ, ਪਤਾ ਕੀ ਗੱਲ ਆ, ਉਹ ਹੋਸਟਲ 'ਚ ਤਾਂ ਮੈਨੂੰ ਕਿਰਾਇਆ ਵਾਲਾ ਮਹਿੰਗਾ ਪੈਂਦਾ ਸੀਗਾ, ਤਾਂ ਕਰਕੇ ਮੇਰੇ ਮੰਮੀ ਡੈਡੀ ਕਹਿੰਦੇ ਵੀ ਜੇ ਕਿਸੇ ਘਰੇ ਤੈਨੂੰ ਕਮਰਾ ਮਿਲਦਾ ਵੀ ਤੂੰ ਉੱਥੇ ਰਹਿ ਜਾ, ਤਾਂ ਕਰਕੇ ਫਿਰ ਮੈਨੂੰ ਇੱਥੇ ਕਮਰਾ ਮਿਲ ਗਿਆ, ਮੈਂ ਤਾਂ ਕਰਕੇ ਉਰੇ ਰਹੀ ਜਾਂਦੀ ਹਾਂ। ਮੈਨੂੰ ਉਰੇ ਦੋ ਮਹੀਨੇ ਹੋ ਗਏ ਰਹਿੰਦੀ ਨੂੰ।
ਅੱਛਾ, ਵੈਸੇ ਤੇਰਾ ਪਿੰਡ ਕਿਹੜਾ ਗਾ?
ਅਹ ਮੇਰੇ ਪਿੰਡ ਤਾਂ ਹੁਸ਼ਿਆਰਪੁਰ ਹੈ।
ਕਾਫੀ ਦੂਰ ਤੋਂ ਆ ਤਾਂ।
ਹਾਂ, ਬਾਹਲੀ ਦੂਰ ਹੈ। ਜੇ ਮੇਰਾ ਪਿੰਡ ਇੱਥੇ ਨੇੜੇ ਹੁੰਦਾ ਨਾ, ਤੇ ਫਿਰ ਐਂ ਦੇਖ ਵੀ ਮੈਂ ਡੇਲੀ ਵਗ ਜਾਇਆ ਕਰਦੀ, ਤਾਂ ਕਰਕੇ ਹੁਣ ਮੈਨੂੰ ਔਖਾ ਹੈਗਾ ਐਡੀ ਦੂਰ ਆਉਣਾ ਜਾਣਾ, ਤੇ ਇੱਥੇ ਮੈਂ ਸੈਂਟਰ 'ਚ ਲੱਗੀ ਹੋਈ ਹਾਂ।
ਅੱਛਾ, ਪਰ ਤੂੰ ਐਡੀ ਦੂਰ ਹੀ ਕਾਹਤੋਂ ਸੈਂਟਰ ਚ ਆ ਕੇ ਲੱਗੀ? ਉਧਰ ਹੈ ਨਹੀਂ ਸੀਗਾ ਕੋਈ?
ਉਹ ਜਿਹੜੇ ਫਾਰਮ ਨਹੀਂ ਭਰਦੇ ਹੁੰਦੇ, ਉਹ ਸੈਂਟਰ ਕਈ ਵਾਰੀ ਇੱਧਰ ਆ ਗਿਆ ਮੇਰਾ, ਤਾਂ ਕਰਕੇ ਹੋ ਗਿਆ।
ਅੱਛਾ, ਚੱਲ
ਹਾਂ, ਮੇਰੀ ਪੜ੍ਹਾਈ ਫ੍ਰੀ ਹੈ ਨਾ, ਤਾਂ ਕਰਕੇ।
ਚੱਲ ਇਹ ਤਾਂ ਵਧੀਆ ਹਨਾ, ਪੜ੍ਹਾਈ ਫਰੀ ਹੈ, ਨਹੀਂ ਤਾਂ ਬਾਹਲਾ ਖਰਚਾ ਹੁੰਦਾ ਪੜ੍ਹਾਈ ਤੇ।
ਹਾਂ। ਹਾਂ, ਸਹੀ ਗੱਲ ਹੈ। ਬਸ ਉਰੇ ਬਸ ਮੇਰਾ ਹੁਣ ਕੱਲਾ ਰੈਂਟ ਰੈਂਟ ਦਾ ਖਰਚਾ ਹੈਗਾ, ਤੇ ਜਿਹੜੀ ਅਹ, ਪਹਿਲਾਂ ਵਾਲੀ ਭਾਬੀ ਸੀ, ਉਹ ਮੇਰੇ ਤੋਂ ਤਿੰਨ ਹਜ਼ਾਰ ਰੁਪਏ ਲੈਂਦੀ ਹੁੰਦੀ ਸੀਗੀ।
ਹਮ। ਅੱਛਾ, ਤਿੰਨ ਹਜ਼ਾਰ ਲੈਂਦੀ ਸੀ?
ਹਾਂ।
ਵੈਸੇ ਮੰਮੀ ਨਾਲ ਨਹੀਂ ਗੱਲ ਕੀਤੀ ਵੀ?
ਨਹੀਂ ਨਹੀਂ, ਕੋਈ ਗੱਲ ਨਹੀਂ, ਪੈਸੇ ਤਾਂ ਮੈਂ ਤੁਹਾਨੂੰ ਹੁਣ ਵੀ ਓਨੇ ਹੀ ਦੇਵਾਂਗੀ।
ਨਹੀਂ, ਕੋਈ ਨਹੀਂ, ਪੈਸੇ ਦੀ ਗੱਲ ਨਹੀਂ ਕਰ ਰਹੀ। ਅ, ਤਾਂ ਵੀ ਤਿੰਨ ਹਜ਼ਾਰ ਤਾਂ ਚੱਲ ਕੋਈ ਨਹੀਂ। ਵੈਸੇ ਤੇਰੇ ਨਾਲ ਉਹ ਸੁਭਾਅ ਉਹਦਾ ਵਧੀਆ ਨਹੀਂ ਸੀਗਾ?
ਹਾਂ, ਠੀਕ ਸੀਗਾ ਮ, ਭਾਬੀ ਵੀ ਵੀ
ਮੈਂ ਸੁਣਿਆ ਵੀ ਤੇਰੇ ਥੱਪੜ ਮਾਰਿਆ ਸੀਗਾ ਉਹਨੇ।
ਹਾਂ, ਥੱਪੜ ਤਾਂ ਮਾਰਿਆ ਸੀ। ਦੇਖੋ, ਮੈਂ ਤਾਂ ਕੁਛ ਕਿਹਾ ਵੀ ਨਹੀਂ ਸੀਗਾ, ਹੁਣ ਮੈਂ ਕਿਹੜਾ ਤੁਹਾਨੂੰ ਕੁਛ ਕਹਿ ਰਹੀ ਹਾਂ ਹਨਾ।
ਤੂੰ ਵੀ ਨਾ ਦੇਖੀ ਜਮੇ ਭੋਲੀ ਆ, ਜਦੋਂ ਤੇਰੇ ਥੱਪੜ ਮਾਰਿਆ ਸੀ ਖਿੱਚ ਕੇ ਮਾਰਦੀ ਦੋ ਥੱਪੜ ਉਹਦੇ ਤੂੰ, ਐਵੇਂ ਵਾਧੂ ਦੇ ਉਹ ਤੋਂ ਖਾ ਕੇ ਬੈਠ ਗਈ।
ਵੀ ਅ,
ਮੈਨੂੰ ਤਾਂ ਊਂ ਵੀ ਨੀ ਵਧੀਆ ਲੱਗਦੀ ਸੀ।
ਮੈਨੂੰ ਐ ਹੋ ਗਿਆ ਸੀਗਾ ਭਾਬੀ, ਪਤਾ ਕੀ ਗੱਲ ਹੈ ਵੀ ਮੇਰੇ ਕਰਕੇ ਨਾ ਕਿਸੇ ਦਾ ਘਰ ਨਾ ਖਰਾਬ ਹੋਵੇ, ਪਰ ਉਹ ਆਪਦੇ ਆਪ ਹੀ ਬਾਗੀ। ਦੇਖੋ ਹੁਣ ਉਹਦੇ ਵਿੱਚ ਮੇਰਾ ਕਸੂਰ ਤਾਂ ਹੈ ਨਹੀਂ, ਮੈਂ ਤਾਂ ਦੇਖੋ ਹੁਣ ਕ- ਕਿਰਾਇਆ ਦੇਈ ਹੋ ਜਾਂਦੀ ਆ। ਉਹਨੇ ਫਿਰ ਇਲਜ਼ਾਮ ਲਾਤਾ ਸੀ, ਕਹਿੰਦੀ ਇਹਨੇ ਕਿਰਾਇਆ ਨਹੀਂ ਦਿੱਤਾ ਹੈਗਾ।
ਪਰ ਤੇਰੀ ਵਜ੍ਹਾ ਨਾਲ ਮੈਨੂੰ ਬਹੁਤ ਫਾਇਦਾ ਹੋਇਆ।
ਅੱਛਾ।
Thank you. ਅੱਛਾ, ਜੇ ਕੋਈ ਚੀਜ਼ ਚਾ- ਚਾਹੀਦੀ ਹੋਈ ਨਾ, ਮੇਰੇ ਤੋਂ ਲੈ ਲਿਆ ਕਰ, ਚੰਗਾ?
Welcome. ਠੀਕ ਹੈ, ਪਰ ਤੁਹਾਨੂੰ ਮੇਰੇ ਇਹਦੇ ਨਾਲ ਕੀ ਫਾਇਦਾ ਹੋ ਗਿਆ?
ਬਸ ਹੁਣ ਨਾ ਤੂੰ ਦਿਮਾਗ ਤੇ ਬਾਹਲਾ ਨਾ ਬੋਝ ਪਾ, ਅਹ ਮੇਰੇ ਤੱਕ ਰਹਿਣ ਦੇ ਗੱਲ। ਜਿੱਦਾਂ ਮੇਰਾ ਮਨ ਕੀਤਾ ਮੈਂ ਤੈਨੂੰ ਦੱਸ ਦੂੰਗੀ।
ਹੈ, ਠੀਕ ਹੈ ਭਾਬੀ। ਠੀਕ ਹੈ ਭਾਬੀ, ਜਿਹੜੀ ਵੀ ਤੁਹਾਨੂੰ ਕੋਈ ਚੀਜ਼ ਚਾਹੀਦੀ ਹੋਈ ਨਾ, ਮੈਂ ਸਵੇਰੇ ਸਵਾ ਅੱਠ ਵਾਲੀ ਬੱਸ ਤੇ ਜਾਂਦੀ ਹਾਂ ਤੇ ਸ਼ਾਮ ਨੂੰ ਮੈਂ ਪੰਜ ਵਜੇ ਆ ਜਾਂਦੀ ਹਾਂ, ਤੁਸੀਂ ਮੈਨੂੰ ਦੱਸ ਦਿਓ, ਠੀਕ ਹੈ? ਤੁਸੀਂ ਮੇਰਾ ਫੋਨ ਨੰਬਰ ਲੈ ਲਿਓ।
ਠੀਕ ਹੈ। ਹਾਂ, ਕੋਈ ਨਹੀਂ, ਤੇਰੇ ਬਾਈ ਕੋਲੇ ਹੋਊਗਾ ਫੋਨ ਹਨਾ?
ਠੀਕ ਹੈ।
ਉਹ ਤੋਂ
ਅਹ ਨਾ, ਉਹਨਾਂ ਕੋਲੇ ਨਹੀਂ ਹੈਗਾ ਮੇਰਾ ਨੰਬਰ, ਮੇਰਾ ਨੰਬਰ ਕੱਲੀ ਬੇਬੇ ਬੇਬੇ ਕੋਲੇ ਆ।
ਚੱਲ ਤੂੰ ਇਹਦੇ 'ਚ ਭਰ ਦੇ ਮੇਰੇ ਵਾਲੇ ਫੋਨ 'ਚ।
ਆ ਲਓ।
ਠੀਕ ਆ।
ਠੀਕ ਹੈ, ਮੈਂ ਜਾਂਦੀ ਹੁੰਦੀ ਹਾਂ ਬਾਹਰ, ਜੇ ਕੋਈ ਚੀਜ਼ ਖਾਣ ਵਾਲੀ ਮੰਗਾਉਣੀ ਹੋਈ ਮੈਂ ਆਪੇ ਲਿਆ ਦਿਆ ਕਰੂੰਗੀ ਤੁਹਾਨੂੰ, ਠੀਕ ਹੈ?
ਤੂੰ ਤਾਂ ਬਾਹਲੀ ਚੰਗੀ ਆ ਹਨਾ।
ਬਾਕੀ ਮੈਂ ਨਾ ਉਹ ਭਾਬੀ ਨਾਲ ਵੀ ਸਾਰਾ ਕੰਮ ਕਾਰ ਘਰ ਦਾ ਕਰਾ ਕੇ ਫੇਰ ਹੀ ਜਾਂਦੀ ਹੁੰਦੀ ਸੀ, ਮੈਂ ਤੁਹਾਡੇ ਨਾਲ ਵੀ ਘਰ ਦਾ ਕੰਮ ਕਰਾ ਕੇ ਫੇਰ ਵਗ ਜਾਇਆ ਕਰੂੰਗੀ।
ਚੱਲ ਕੋਈ ਨਹੀਂ, ਆਪਾਂ ਮਿਲ ਬਾਂਟ ਕੇ ਕਰ ਲਿਆ ਕਰਾਂਗੇ।
ਠੀਕ ਹੈ।
ਵੈਸੇ ਮੈਨੂੰ ਐਂ ਕਾਹਤੋਂ ਲੱਗਿਆ ਵੀ ਇਹ ਕੁਝ ਹੋਰ ਕਹਿਣਾ ਚਾਹੁੰਦੀ ਸੀ ਕਿ ਮੈਂ ਇਸ ਘਰ ਦੀ, ਚੱਲ ਮੈਂ ਕੀ ਲੈਣਾ, ਵੈਸੇ ਵੀ ਇਸ ਘਰ ਦੀ ਮਾਲਕਣ ਤਾਂ ਹੁਣ ਮੈਂ ਹੀ ਆ।
ਓਹੋ, ਕਿਹਦਾ ਫੋਨ ਆਈ ਜਾਂਦਾ? ਇੱਕ ਤਾਂ ਨਾ ਕੰਜਰ ਨਹੀਂ ਲੋਟ ਆਉਂਦਾ ਮੇਰੇ ਤੋਂ। ਕਿੰਨੇ ਵਾਰੀ ਕਿਹਾ ਵੀ ਨਾ ਫੋਨ ਲਾਇਆ ਕਰ, ਨਾ ਫੋਨ ਲਾਇਆ ਕਰ। ਇੱਕ ਤਾਂ ਐ ਨਹੀਂ ਮੈਨੂੰ ਜੀਣ ਦਿੰਦਾ ਗਾ। ਕਿੱਥੇ ਰੋਡਾ ਲੱਗਿਆ ਵਾ। ਇੱਕ ਤਾਂ ਨਾ ਕੋਈ ਦੇਖ ਵੀ ਨਾ ਲਵੇ। ਹੈਲੋ, ਹਾਂ ਕੀ ਆ? ਨਾ ਤੈਨੂੰ ਕੀ ਪ੍ਰੋਬਲਮ ਆ? ਤੈਨੂੰ ਕਿੰਨੇ ਵਾਰੀ ਕਿਹਾ ਵੀ ਮੈਨੂੰ ਕਾਲ ਮੈਸੇਜ ਨਾ ਕਰਿਆ ਕਰ। ਜਦੋਂ ਮੈਂ ਤੇਰੇ ਨਾਲ ਰਹਿਣੀ ਨਹੀਂਗਾ, ਫਿਰ ਮੈਂ ਕੀ ਕਰਾਂ ਜੇ ਤੂੰ ਰਹਿਣਾਗਾ ਤਾਂ? ਮੈਂ ਤਾਂ ਨਹੀਂ ਰਹਿਣਾ ਹੈਗਾ ਨਾ। ਅੱਜ ਤੋਂ ਬਾਅਦ ਨਾ ਮੈਨੂੰ ਫੋਨ ਮੈਸੇਜ ਕੁਛ ਨਾ ਕਰੀ, ਠੀਕ ਹੈ ਨਾ? ਫੇਰ ਹੁਣ ਹਾਂ ਨਹੀਂ ਰਹਿੰਦੀ ਮੈਂ ਤੇਰੇ ਨਾਲ, ਗਈ ਆ ਛੱਡ ਕੇ, ਕਰ ਲੈ ਜਿਹੜਾ ਕੁਛ ਹੁੰਦਾ ਵਾ। ਐ ਵਾਪਸ ਲਿਆਏਂਗਾ ਮੈਨੂੰ? ਤੇਰੇ ਵਰਗੇ ਨਾ ਮੈਂ ਛੱਤੀ ਦੇਖੇ ਹੈਗੇ। ਹੋਰ ਨਾ ਕਿਤੇ ਤੂੰ ਗਾਹਾਂ ਟੱਪ ਜੇ, ਐ ਕੁੱਟ ਮਾਰ ਕਰੇਂਗਾ ਤੂੰ ਮੇਰੇ ਨਾਲ? ਹੈ ਆ ਪਹਿਲੇ ਸੀਗੇ ਜਿਹੜੇ ਤੂੰ ਛਿੱਤਰ ਮਾਰ ਗਿਆ ਮੇਰੇ, ਹੁਣ ਹੁਣ ਹੱਥ ਲਾ ਕੇ ਦਿਖਾ। ਕਿਤੇ ਮਰਜ਼ੀ ਹੋਵਾਂ, ਤੈਨੂੰ ਕੀ? ਹਾਂ ਮੈਂ ਆਪਦੀ ਮਰਜ਼ੀ ਨਾਲ ਗਈ ਆਂ, ਗਈ ਆ, ਕਰ ਲੈ ਜਿਹੜਾ ਕੁਛ ਹੁੰਦਾ ਵਾ। ਹੁਣ ਨੀ ਮੈਂ ਵਾਪਸ ਆਉਂਦੀ।
ਕਿੱਥੇ ਇਹਨੇ ਤਪਾਇਆ ਵਾ। ਜੇ ਐਂ ਚੱਲਦਾ ਰਿਹਾ ਸ਼ਾਇਦ ਮੈਨੂੰ ਤਾਂ ਇੱਥੇ ਵੀ ਨਹੀਂ ਰਹਿਣ ਦੇਣਾ ਇਹਨੇ। ਕਰਾਂ ਕੀ ਇਹਦਾ ਕੰਜਰ ਦਾ ਮੈਂ।
ਸੰਦੀਪ।
ਹਾਂਜੀ।
ਅੱਜ ਕਿਵੇਂ ਮੇਰਾ ਗੁਲਾਬ ਮੁਰਝਾਇਆ ਪਿਆ ਹੈਗਾ, ਕੀ ਗੱਲ ਹੋ ਗਈ?
ਨਹੀਂ ਜੀ, ਕੁਛ ਨਹੀਂ, ਤੁਹਾਨੂੰ ਵੈਸੇ ਹੀ ਲੱਗਿਆ।
ਲੈ, ਤੈਨੂੰ ਕੀ ਲੱਗਦਾ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ? ਤੇਰਾ ਤਾਂ ਮੈਂ ਚਿਹਰਾ ਪੜ੍ਹ ਲੈਂਦਾ। ਦੱਸ ਕੀ ਗੱਲ ਹੋਈ ਹੈ?
ਉਹ ਤਾਂ ਨਾ ਮੈਨੂੰ ਮੰਮੀ ਦੀ ਬਾਹਲੀ ਯਾਦ ਆਈ ਜਾਂਦੀ ਆ।
ਅੱਛਾ, ਲੈ ਫਿਰ ਇਹਦੇ ਚ ਕੀ ਸੀਗਾ, ਆਪਾਂ ਜਾ ਆਉਂਦੇ ਹਾਂ, ਮਿਲ ਆਉਂਦੇ ਹਾਂ ਉਹਨਾਂ ਨੂੰ।
ਪੱਕਾ?
ਪੱਕਾ।
ਫਿਰ ਅੱਜ ਹੀ ਚੱਲੀਏ?
ਚੱਲ, ਮੈਂ ਤਾਂ ਤਿਆਰ ਹਾਂ ਵੈਸੇ ਵੀ।
ਹਾਂ, ਇੱਕ ਵਾਰੀ ਮੰਮੀ ਨੂੰ ਪੁੱਛ ਲਈਏ।
ਕੋਈ ਗੱਲ ਨਹੀਂ, ਤੂੰ ਮੰਮੀ ਨੂੰ ਪੁੱਛ ਲਈ, ਆਪਾਂ ਚੱਲ ਵੜਦੇ ਹਾਂ। ਨਾਲੇ ਤੂੰ ਨਾ ਉਦਾਸ ਜਿਹੀ ਹੋ ਕੇ ਨਾ ਬੈਠਿਆ ਕਰ, ਮੈਨੂੰ ਐਵੇਂ ਚੰਗਾ ਜਿਹਾ ਨਹੀਂ ਲੱਗਦਾ। ਤੂੰ ਤਾਂ ਹੱਸਦੀ ਰਿਹਾ ਕਰ ਸਾਰਾ ਦਿਨ।
ਠੀਕ ਹੈ ਜੀ।
ਹਾਂ, ਚੱਲ ਮੈਂ ਐਂ ਕਰਦਾ, ਮੈਂ ਫਿਰ ਨਹਾ ਲਵਾਂ ਤੇ ਤੂੰ ਮੇਰੇ ਕੱਪੜੇ ਕੱਢ ਦੇ, ਤੇ ਫਿਰ ਆਪਾਂ ਮੰਮੀ ਨੂੰ ਪੁੱਛ ਲੈ ਤੇ ਆਪਾਂ ਫਿਰ ਅੱਜ ਸ਼ਾਮ ਜਿਹੇ ਨੂੰ ਚੱਲ ਵੜਦੇ ਹਾਂ, ਹਨਾ?
ਹੂੰ।
ਹੁਣ ਗਰਮੀ ਜ਼ਿਆਦਾ ਹੈਗੀ, ਫਿਰ ਹੁਣ ਵੀ ਜਾਣਾ ਸਹੀ ਨਹੀਂ ਹੈਗਾ।
ਨਹੀਂ, ਆਪਾਂ ਸ਼ਾਮ ਜਿਹੇ ਨੂੰ ਚੱਲਾਂਗੇ।
ਹਾਂ, ਤੂੰ ਇੱਕ ਵਾਰੀ ਮੰਮੀ ਨਾਲ ਗੱਲ ਕਰ ਲੈ ਤੇ ਨਾਲੇ ਮੇਰੇ ਕੱਪੜੇ ਕੱਢ ਦੇ, ਫਿਰ ਮੈਂ ਨਹਾ ਲਾਂ, ਠੀਕ ਹੈ?
ਠੀਕ ਹੈ ਜੀ।
ਆਹੋ, ਨਾਲੇ ਹੁਣ ਨਾ ਉਦਾਸ ਜਿਹੇ ਹੋ ਕੇ ਬੈਠ ਜੀ, ਹੁਣ ਖੁਸ਼ ਹੋ ਜੀ ਵੀ ਆਪਾਂ ਜਾਵਾਂਗੇ।
ਹਾਂਜੀ।
ਠੀਕ ਹੈ।
ਇੱਕ ਇਹ ਆ ਮੇਰਾ ਇੰਨਾ ਕਰਦਾ ਤੇ ਇੱਕ ਉਹ ਕੰਜਰ ਆ, ਸਾਰਾ ਦਿਨ ਕੁੱਟਮਾਰ ਕਰਦਾ ਸੀਗਾ। ਹੁਣ ਜਦੋਂ ਛੱਡਤਾ ਹੁਣ ਪਿੱਛੇ ਪੈ ਰਿਹਾ, ਆ ਜਾ ਵਾਪਸ। ਮੈਂ ਤਾਂ ਜਮਾਂ ਨਹੀਂ ਜਾਂਦੀ ਇੱਥੇ, ਮੈਂ ਖੁਸ਼ ਤਾਂ ਹੈਗੀ ਆ। ਉੱਥੇ ਤਾਂ ਬਸ ਕੰਜਰ ਕਿਤੇ ਨਹੀਂ ਮੁੱਕਦਾ ਸੀ, ਰੋਜ਼ ਹੀ ਕਲੇਸ਼ ਕਰਦਾ ਸੀਗਾ। ਚਲ ਇੱਥੇ ਮੇਰੇ ਧਿਆਨ ਤਾਂ ਰੱਖਦੇ ਨੇ।
ਯਾਰ ਮੈਂ ਸੋਚਦਾ ਵੀ ਸਾਡਾ ਵਿਆਹ ਹੋਏ ਨੂੰ ਵੀ ਕਿੰਨਾ ਟਾਈਮ ਹੋ ਗਿਆ। ਜੇ ਮੈਂ ਐਂ ਕਰਾਂ, ਮੈਂ ਅਤੇ ਕੋਮਲ ਕਿਤੇ ਨਾ ਕਿਤੇ ਘੁੰਮਣ ਜਾਂਦੇ ਹਾਂ, ਨਾਲੇ ਤਾਂ ਅਸੀਂ ਪਰਸਨਲ ਟਾਈਮ ਸਪੈਂਡ ਕਰ ਲਾਂਗੇ, ਨਾਲੇ ਸਾਡੀਆਂ ਗੱਲਾਂ ਬਾਤਾਂ ਹੋ ਜਾਣਗੀਆਂ, ਨਾਲੇ ਅਸੀਂ ਕੁਝ ਖਾ ਪੀ ਲਾਂਗੇ। ਨਾਲੇ ਉਹ ਵੀ ਯਾਰ ਵਿਚਾਰੀ ਮੈਨੂੰ ਰੋਜ਼ ਕਹਿ ਦਿੰਦੀ ਆ ਵੀ ਆਪਾਂ ਤਾਂ ਵਿਆਹ ਕਰਵਾ ਕੇ ਵੀ ਅਣਵਿਆਹਿਆਂ ਵਰਗੇ ਹਾਂ, ਕਿਉਂਕਿ ਰਹਿਣੇ ਜਦੋਂ ਅਸੀਂ ਅੱਡੋ ਅੱਡ ਆ। ਹੁਣ ਕੀ ਕਰਾਂ? ਐਂ ਕਰਦਾ, ਭਾਬੀ ਨੂੰ ਕਹਿਣਾ ਵੀ ਭਾਬੀ ਐਂ ਕਰ, ਮੈਨੂੰ ਹਜ਼ਾਰ ਪੰਜ ਸੌ ਰੁਪਏ ਦੇ ਵੀ ਮੈਂ ਕੋਈ ਚੀਜ਼ ਲੈ ਕੇ ਆਉਣੀ ਆ। ਜੇ ਤਾਂ ਉਹਨੂੰ ਮੈਂ ਦੱਸਤਾ ਵੀ ਮੈਂ ਕੋਮਲ ਦੇ ਨਾਲ ਜਾਣਾ, ਨਾ ਨਾ ਨਾ, ਫਿਰ ਤਾਂ ਪੰਗਾ ਹੋ ਜਾਊਗਾ। ਹਾਂ, ਐਂ ਕਰਦਾ, ਉਹ ਤੋਂ ਫੜ ਕੇ ਪੈਸੇ ਅਸੀਂ ਦੋਨੇ ਕਿਤੇ ਨਾ ਕਿਤੇ ਘੁੰਮਣ ਵਗ ਜਾਂਦੇ ਹਾਂ। ਪੁੱਛਦਾ ਚੱਲ।
ਭਾਬੀ।
ਹਾਂ ਦੀਪੂ।
ਮੇਰੀ ਗੱਲ ਸੁਣੀ ਇੱਕ।
ਹਾਂ ਦੱਸ।
ਉਹ ਮੈਂ ਨਾ ਤੈਨੂੰ ਐਂ ਕਹਿਣਾ ਸੀਗਾ, ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ, ਦੇ ਦੇਂਗੀ?
ਪੈਸੇ ਕਾਹਦੇ ਵਾਸਤੇ ਚਾਹੀਦੇ ਨੇ ਤੈਨੂੰ?
ਉਹ ਭਾਬੀ ਬਸ ਐਂ ਨਾ ਪੁੱਛ, ਮੈਨੂੰ ਚਾਹੀਦੇ, ਮੈਨੂੰ ਹਜ਼ਾਰ ਕੁ ਰੁਪਈਆ ਦੇ ਦੇ, ਮੈਂ ਤੇਰੇ ਇੱਕ ਦੋ ਦਿਨਾਂ 'ਚ ਹੀ ਮੋੜ ਦੂੰਗਾ।
ਲੈ, ਮੈਂ ਕਿਹਾ ਵੀ ਮੈਨੂੰ ਵਾਪਸ ਕਰਦੀ। ਕੋਈ ਨਹੀਂ, ਮੈਂ ਦੇ ਦਿੰਦੀ ਹਾਂ ਤੈਨੂੰ ਪੈਸੇ। ਕਿੰਨੇ ਚਾਹੀਦੇ ਨੇ?
ਮੈਨੂੰ ਹਜ਼ਾਰ ਕੁ ਚਾਹੀਦਾ ਗਾ, ਜੇ ਵੱਧ ਹੈਗੇ ਤਾਂ ਵੱਧ ਦੇ ਦੇ।
ਅਹ ਮੇਰੇ ਕੋਲ ਨਾ ਇਸ ਟਾਈਮ ਪੰਦਰਾਂ ਕੁ ਸੌ ਰੁਪਇਆ ਹੈਗਾ।
ਚੱਲ ਕੋਈ ਨਹੀਂ, ਫਿਰ ਤੂੰ ਪੰਦਰਾਂ ਕੁ ਸੌ ਦੇ ਦੇ। ਨਾਲੇ ਮੇਰੀ ਗੱਲ ਸੁਣ, ਬਾਈ ਨੂੰ ਨਾ ਦੱਸੀ ਚੰਗਾ, ਅਤੇ ਨਾ ਹੀ ਮਾਂ ਨੂੰ ਦੱਸੀ, ਤੈਨੂੰ ਪਤਾ ਤਾਂ ਹੈਗਾ, ਫਿਰ ਉਹ ਐਵੇਂ ਤੈਨੂੰ ਕਹਿਣਗੇ ਵੀ ਤੂੰ ਕਾਹਨੂੰ ਦਿੱਤੇ।
ਹੂੰ। ਨਹੀਂ ਦੱਸਦੀ। ਪਹਿਲਾਂ ਮੈਨੂੰ ਐਂ ਦੱਸ, ਤੇਰੇ ਚਿਹਰੇ ਤੋਂ ਐਂ ਲੱਗੀ ਜਾਂਦਾ ਵੀ ਕੋਈ ਟੈਨਸ਼ਨ ਵਾਲੀ ਗੱਲ ਆ, ਸਭ ਠੀਕ ਤਾਂ ਹੈ ਨਾ?
ਹਾਂ ਹਾਂ ਹਾਂ, ਸਾਰਾ ਕੁਝ ਠੀਕ ਆ, ਬਸ ਮੈਨੂੰ ਪੈਸਿਆਂ ਦੀ ਲੋੜ ਸੀ। ਉਹ ਵੀ ਮੈਂ ਨਾ ਕਿਸੇ ਦੇ ਦੇਣੇ ਆ। ਉਹ ਮੁੰਡੇ ਨੇ ਮੈਨੂੰ ਦੋ ਦਿਨ ਫੋਨ ਕਰਤੇ, ਕਹਿੰਦਾ ਯਾਰ ਮੈਨੂੰ ਪੈਸੇ ਦੇ ਦੇ, ਕਹਿੰਦਾ ਮੇਰੀ ਮਾਂ ਬਿਮਾਰ ਹੋ ਰਹੀ ਹੈਗੀ।
ਅੱਛਾ।
ਮੈਂ ਕਿਹਾ ਚੱਲ ਕੋਈ ਨਾ ਯਾਰ, ਮੈਂ ਕਿਹਾ ਮੈਂ ਤੈਨੂੰ ਦੇ ਦਿੰਦਾ।
ਅੱਛਾ, ਧਾਰੇ ਧੂਰੇ ਫੜੇ ਸੀ?
ਉਹ ਪਹਿਲਾਂ ਮੈਂ ਉਧਾਰੇ ਲਏ ਸੀਗੇ ਉਹ ਤੋਂ, ਅਤੇ ਬਾਕੀ ਚੱਲ ਕੋਈ ਨਹੀਂ ਆ, ਹੁਣ ਉਹਦੇ ਦੇ ਦੂੰਗਾ, ਫਿਰ ਮੈਂ ਤੈਨੂੰ ਦੇ ਦੂੰਗਾ ਇੱਕ ਦੋ ਦਿਨਾਂ ਤੱਕ।
ਕੋਈ ਗੱਲ ਨਹੀਂ, ਮੈਂ ਕਿਹੜਾ ਮੰਗਿਆ ਤੇਰੇ ਤੋਂ ਵਾਪਸ, ਦੇ ਦਿੰਨੀ ਆ, ਆ ਜਾ।
ਚੱਲ ਚੱਲ, ਆਹ ਤਾਂ ਕੜਾ ਲੋਟ ਆ ਗਿਆ। ਇਹ ਵੀ ਝੱਲੀ ਆ, ਕਹਿੰਦੀ ਦੇ ਦਿੰਦੀ ਆ। ਚੱਲ ਹੁਣ ਆਊਗਾ ਨਜ਼ਾਰਾ। ਐਂ ਕਰਦਾ, ਲੈ ਕੇ ਕੋਮਲ ਨੂੰ ਸਿੱਧਾ ਸਿਨੇਮੇ 'ਚ ਵੱਜੂ। ਸੱਤਰ ਰੁਪਈਆਂ ਦੇ ਲਵਾਂਗੇ ਖਿੱਲਾਂ, ਨੱਬੇ ਰੁਪਈਆਂ ਦਾ ਬਰਗਰ, ਉੱਥੇ ਇੱਕ ਸੌ ਅੱਸੀ ਦੇ ਬਰਗਰ, ਬਾਕੀ ਜਿਹੜੇ ਬਚ ਗਏ ਹੱਥ ਨੇ ਪਾਲਟੀ ਸ਼ਾਲਟੀ ਕਰ ਲਾਂਗੇ।
ਲੀੜੇ ਪ੍ਰੈਸ ਕਰ ਲਏ ਤੈਂ?
ਹਾਂ ਬੇਬੇ, ਕਰ ਲਏ ਕੱਪੜੇ ਪ੍ਰੈਸ ਤਾਂ ਮੈਂ ਕਦੋਂ ਦੇ ਕਰ ਲਏ। ਉਸ ਤੋਂ ਬਾਅਦ ਮੈਨੂੰ ਆਇਆ, ਮੈਂ ਕਿਹਾ ਬੇਬੇ ਅੱਜ ਤਾਂ ਦੇਖ ਲੈ ਮੇਰੀ ਛੁੱਟੀ ਸੀਗੀ ਹਨਾ, ਤੇ ਮੈਂ ਕੱਲ ਨੂੰ ਵਗ ਜਾਊਂਗੀ, ਵੀ ਹੁਣ ਤਾਂ ਸਰੀਰ ਸੈੱਟ ਹੈਗਾ।
ਐਂ ਆਖਦੀ ਸੀ ਪੁੱਤ ਮੈਂ ਤੈਨੂੰ, ਜੇ ਲੀੜੇ ਪ੍ਰੈਸ ਕਰ ਲਏ ਨਾ ਤੇ ਉਹ ਤੇਰੀ ਭਾਬੀ ਨੇ ਲੀੜੇ ਪ੍ਰੈਸ ਕਰਨੇ ਸੀ।
ਅੱਛਾ।
ਨਵੇਂ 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 ਸਾਰੇ ਧੋਈ ਬੈਠੀ ਐ।
ਹਾਂ ਠੀਕ ਹੈ ਠੀਕ ਹੈ, ਨਾ ਕੋਈ ਗੱਲ ਨਹੀਂ, ਕਰ ਲੈਣਗੇ ਪ੍ਰੈਸ। ਜੇ ਬਾਹਲਾ ਕਹਿਣਗੇ ਕੋਈ ਗੱਲ ਨਹੀਂ, ਮੈਂ ਕਰਕੇ ਦੇ ਦੂੰਗੀ ਪ੍ਰੈਸ ਉਹਨਾਂ ਨੂੰ।
ਚੱਲ ਕੋਈ ਨਾ, ਦੇਖ ਲਈ ਪੁੱਤ। ਹੁਣ ਤਾਂ ਤੂੰ ਐਂ ਦੇਖ, ਉਹੀ ਗੱਲ, ਕੰਮ ਧੰਦਾ ਸਾਰਾ ਕਰਦੀ ਐ ਭੋਰਾ ਭੋਰਾ।
ਹਾਂ।
ਮੈਂ ਤਾਂ ਊਂ ਇਹਨੂੰ ਆਖਿਆ ਵੀ ਸੀ ਸੰਦੀਪ ਨੂੰ, ਮੈਂ ਕਿਹਾ ਤੂੰ ਕੋਮਲ ਨੂੰ ਬੋਲ ਮਾਰ ਦਿਆ ਕਰ, ਕਹਿੰਦੀ ਮੰਮੀ ਚੱਲ ਕੋਈ ਨਾ, ਕਿੰਨਾ ਕੁ ਹੈਗਾ ਆਪਣੇ ਕੰਮ ਮੈਂ ਇਹ ਤਾਂ ਉੱਠਦੀ ਵੀ ਚਾਰ ਵਜੇ ਐ।
ਹਾਂ ਸਹੀ ਆ।
ਹਾਂ।
ਮੈਂ ਵੀ ਪਹਿਲਾਂ ਆ ਕੇ ਗਈ ਹੈਗੀ ਭਾਬੀ ਕੋਲੇ, ਵਧੀਆ ਸੋਹਣੀਆਂ ਗੱਲਾਂ ਕਰੀਆਂ ਨੇ ਮੇਰੇ ਨਾਲ।
ਹੂੰ ਹੂੰ।
ਉਹ ਪ੍ਰੀਤ ਅਮ, ਭਾਬੀ ਵਾਂਗੂ ਨਹੀਂ ਕਰੀਆਂ ਹੈਗੀਆਂ।
ਇਹ ਤਾਂ ਨਾ ਪੁੱਤ ਜੇ ਤੂੰ ਸੱਚ ਪੁੱਛੇ ਉਹਦੇ ਨਾਲੋਂ ਸੌ ਗੁਣੇ ਚੰਗੀ ਐ।
ਹਾਂ।
ਨਰਮ ਬਥੇਰੀ ਐ।
ਵਧੀਆ ਬੁਲਾਇਆ ਮੈਨੂੰ ਮੈਨੂੰ ਕਹਿੰਦੇ ਜੇ ਕੋਈ ਚੀਜ਼ ਵਾਸਤੇ ਲੋੜ ਹੋਈ ਮੈਨੂੰ ਦੱਸੀ। ਮੈਂ ਕਿਹਾ ਨਾ ਨਾ, ਜੇ ਤੁਹਾਨੂੰ ਲੋੜ ਹੋਈ, ਮੈਂ ਕਿਹਾ ਮੈਂ ਬਾਜ਼ਾਰ ਜਾਂਦੀ ਰਹਿੰਦੀ ਹਾਂ, ਵੀ ਮੇਰੇ ਤੋਂ ਮੰਗਾ ਲਿਓ ਤੁਸੀਂ।
ਹੂੰ। ਹਾਂ।
ਇਹ ਮੈਂ ਆਈ ਸੀਗੀ।
ਮੈਂ ਤਾਂ ਮੈਂ ਇਹਨੂੰ ਵੀ ਕਹਿਤਾ ਸੀ ਸੰਦੀਪ, ਮੈਂ ਕਿਹਾ ਚੱਲ ਇਹ ਕੁੜੀ ਜਦੋਂ ਕੰਮ ਧੰਦਾ ਤੇਰੇ ਨਾਲ ਕਰਾਈ ਜਾਇਆ ਕਰੂ। ਕਹਿੰਦੀ ਕੋਈ ਨਾ ਮੰਮੀ, ਵਿਚਾਰੀ ਦਾ ਕੋਈ ਲਾਹਾ ਤਾਂ ਨਹੀਂ ਲੈਣਾ ਤੇ ਚੱਲ ਕਹਿੰਦੀ ਕੰਮ ਤਾਂ ਵੀ ਇਹ ਤੜਕੇ ਉੱਠ ਕੇ ਸੁਨੇਹੀ ਕਰ ਲੈਂਦੀ ਹੈ।
ਹਾਂ। ਨਾ ਨਾ ਬੇਬੇ, ਉਹ ਤਾਂ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਆਪ ਹੀ ਕਹਿਣ ਲੱਗੀ ਸੀ ਵੀ ਹਜੇ ਨਵੀਂ ਨਵੀਂ ਆ, ਤੁਸੀਂ ਕੰਮ ਨਾ ਕਰਾਇਓ, ਆਪਾਂ ਦੋਨੇ ਜਣੀਆਂ ਰਲ ਕੇ ਕਰ ਲਾਂਗੀਆਂ।
ਹਾਂ, ਫੇਰ ਇੱਕ ਗੱਲ ਹੋਰ ਆ ਪੁੱਤ, ਅਸਲ ਉਹਨੂੰ ਵਡਿਆਈ ਕਰੀ ਤਾਂ ਪਤਾ ਨਹੀਂ ਕਦੋਂ ਕੋਈ ਗੱਲ ਦੇਣੀ ਪੈ ਜੇ ਹਨਾ, ਵੀ ਜਾਂ ਤਾਂ ਕਿ ਰਾਹ ਪਏ ਤੋਂ ਜਾਣੀ ਹੈ ਜਾਂ ਵਾਹ ਪਏ ਤੋਂ ਜਾਣੀ ਹੈ।
ਹਾਂ। ਇਹ ਤਾਂ ਬੇਬੇ ਗੱਲ ਹੈਗੀ ਆ ਦੇਖ।
ਵੀ ਅੱਜ ਦੀ ਘੜੀ ਤਾਂ ਭਾਈ ਵਧੀਆ ਚੰਗੀ ਹੈ, ਕੱਲ ਕਿਸੇ ਨੇ ਦੇਖਿਆ ਨਹੀਂ ਹਨਾ।
ਹਾਂ। ਸਹੀ ਗੱਲ ਹੈ ਬੇਬੇ। ਮੈਂ ਵੀ ਬਸ ਤੈਨੂੰ ਇਹੀ ਕਹਿਣੀ ਆ ਵੀ ਜੇ ਹਜੇ ਆਪਾਂ ਇਹ ਤੋਂ ਨਾ ਇਹ ਕੰਮ ਕਰਾਈਏ ਹਨਾ ਭਾਬੀ ਤੋਂ, ਵੀ ਹਜੇ ਨਵੀਂ ਨਵੀਂ ਆ ਵਿਚਾਰੀ, ਕਾਹਦੇ ਵਾਸਤੇ।
ਹਾਂ। ਹੂੰ। ਕੰਮ ਤਾਂ ਫਿਰ ਮੈਂ ਆਪ ਵੀ ਕਰ ਲੈਂਦੀ ਹਾਂ ਪੁੱਤ, ਕੰਮ ਤਾਂ ਮੈਂ ਉਹਦੇ ਮੂਹਰੇ ਕਿਹੜਾ ਕਰਦੀ ਨਹੀਂ ਸੀ।
ਬੇਬੇ ਮੈਂ ਤੇਰੇ ਨਾਲ ਤੜਕੀ ਕੰਮ ਕਰਾ ਜਾ ਕਰੂੰਗੀ, ਆਥਣ ਦਾ ਕਰਾ ਦਿਆ ਕਰੂੰਗੀ। ਹਜੇ ਵਿਚਾਰੀ ਨੂੰ ਕੁਛ ਨਹੀਂ ਹੁੰਦਾ, ਦਸ ਬਾਰਾਂ ਦਿਨ ਇਹਨੂੰ ਆਰਾਮ ਕਰਨ ਦੇ।
ਉਹ ਤਾਂ ਆਪ ਹੀ ਕਰਨ ਲੱਗ ਜਾਂਦੀ ਹੈ। ਹੁਣ ਬਥੇਰੇ ਤਾਂ ਮੈਨੂੰ ਨੇੜੇ ਨਹੀਂ ਆਉਣ ਦਿੰਦੀ।
ਹੋਰ।
ਉਹ ਉਹ ਸਾਰਾ ਮੈਥੋਂ ਬੈਠੀ ਭਵਾਲਦੀ ਸੀ।
ਹਾਂ, ਉਹ ਤਾਂ ਬੇਬੇ ਉਹ ਤਾਂ ਮੈਨੂੰ ਵੀ ਨਾ ਰੋਹ ਮਾਰ ਕੇ ਕਹਿ ਕੇ ਗਈ ਸੀ ਵੀ ਕਹਿੰਦੀ ਤੂੰ ਨਾ ਕੰਮ ਬੇਸ਼ੱਕ ਤੂੰ ਕਿਰਾਇਆ ਦਿੰਨੀ ਆ ਬੇਬੇ, ਨਾਲੇ ਤਾਂ ਮੈਂ ਕਿਰਾਇਆ ਦਿੰਨੀ ਆ ਹਨਾ, ਵੀ ਚੱਲ ਕੰਮ ਤਾਂ ਆਪਦਾ ਕਰਮ ਹੁੰਦਾ, ਪਰ ਉਹ ਮੈਨੂੰ ਐ ਕਹਿੰਦੀ ਸੀ ਧੱਕੇ ਨਾਲ ਵੀ ਘਰ ਦਾ ਕੰਮ ਵੀ ਤੂੰ ਕਰਾ ਕੇ ਜਾਏਂਗੀ।
ਬਹੁਤ ਤੇਜ਼ ਸੀਗੀ ਉਹ। ਹੂੰ। ਹੂੰ। ਕਰਮ ਹੁੰਦਾ ਹੈ। ਐਂ ਸੀ ਪੁੱਤ ਉਹ, ਤੇਜ਼ ਬਥੇਰੀ ਸੀਗੀ ਉਹ, ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ ਸੀ।
ਹਾਂ। ਹਾਂ। ਸਹੀ ਗੱਲ ਹੈ ਬੇਬੇ।
ਤੇ ਇਹ ਤਾਂ ਉਹ ਤਾਂ ਉਹੀ ਗੱਲ ਵੀ ਇਹ ਤਾਂ ਸੌ ਗੁਣੇ ਚੰਗੀ ਆ ਉਦੋਂ। ਹਾਂ।
ਹਾਂ ਬੇਬੇ, ਉਹ ਤਾਂ ਵਧੀਆ ਹੈਗੀ, ਨਾਲੇ ਸੋਹਣੀ ਵੀ ਉਹਦੇ ਨਾਲੋਂ।
ਹਾਂ, ਉਹਦੇ ਨਾਲ ਸੋਹਣੀ ਹੈ।
ਹਾਂ।
ਚਲੋ ਵਧੀਆ ਰਹੂਗੀ ਪੁੱਤ ਥੋੜੀ ਜਿਹੀ ਆਪਦੀ, ਚੱਲ ਆਪਾਂ ਜਮਾਨ।
ਬੇਬੇ ਫਿਰ ਇਹ ਫਿਰ ਤੁਸੀਂ ਇੱਕਦਮ ਬੇਬੇ ਇਹ ਵੀਰੇ ਦਾ ਵਿਆਹ ਕਿਵੇਂ ਕਰਤਾ? ਵੀਰਾ ਜਾਣਦਾ ਸੀ ਇਹਨੂੰ?
ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਪਰ ਗੱਲ ਦਾ, ਤੈਨੂੰ ਪਤਾ ਅੱਜ ਕੱਲ੍ਹ ਐਡੇ ਐਡੇ ਚੱਕੀ ਫਿਰਦੇ ਨੇ ਛਿੱਤਰ ਜੇ, ਮੈਂ ਕਿਹੜਾ ਕੋਈ ਗੱਲ ਲਾਉਣ ਮੈਂ ਨਹੀਂ ਜਾਣਦੀ, ਕੋਈ ਦੇਖਣ ਮੈਂ ਨਹੀਂ ਜਾਣਦੀ।
ਹਾਂ।
ਆ ਸੁੱਚਾ ਵਾਲਾ ਮੇਰੇ ਕੋਲ ਤਾਂ ਨਿੱਕਾ ਜਿਹਾ।
ਫਿਰ ਬੇਬੇ ਤੁਸੀਂ ਤੁਸੀਂ ਤਾਂ ਦੇਖੋ ਨਾ ਹੋ ਨਹੀਂ ਗਏ, ਊਂ ਤਾਂ ਵੈਸੇ ਮਾਮਾ ਤਾਂ ਜਾਂਦੀਆਂ ਹੀ ਨਹੀਂ ਹੁੰਦੀਆਂ ਹਨਾ ਪੁੱਤ ਨੂੰ ਵਿਆਹੁਣ।
ਮੈਂ ਤਾਂ ਕਿਤੇ ਨਹੀਂ ਗਈ ਹੈਗੀ ਪੁੱਤ।
ਹਾਂ।
ਚੱਲ ਵਧੀਆ ਹੋ ਗਿਆ ਜਿਹੜਾ ਉਹੀ ਗੱਲ ਬਸ। ਮੈਂ ਤਾਂ ਐ ਮੈਨੂੰ ਐ ਸੋਚ ਸੀ, ਅੱਜ ਕੱਲ੍ਹ ਰਿਸ਼ਤੇ ਦੇ ਹੁੰਦੇ ਨਹੀਂ, ਵੀ ਮੇਰੇ ਪੁੱਤ ਦੀ ਵੀ ਕਿਤੇ ਰੋਟੀ ਪੱਕਦੀ ਹੋ ਜੂਗੀ।
ਹਾਂ, ਸਹੀ ਗੱਲ ਹੈ।
ਕਿਤੇ ਉਹੀ ਗੱਲ ਉਹ ਤਾਂ ਵਾਗੀ, ਕਿਤੇ ਉਹੀ ਨਾ ਮੇਰਾ ਪੁੱਤ ਰਹਿ ਜੇ।
ਹਾਂ ਬੇਬੇ।
ਮੇਰਾ ਕੀ ਪਤਾ ਪੁੱਤ ਮੈਂ ਕਦੋਂ ਅੱਖਾਂ ਮੀਚ ਲਾਂ।
ਬੇਬੇ ਮੇਰੇ ਮੇਰੇ ਮਨ 'ਚ ਤਾਂ ਇਹ ਟੈਨਸ਼ਨ ਸੀ ਵੀ ਕਿਤੇ ਕੱਲ ਨੂੰ ਮੈਨੂੰ ਨਾ ਲਾਂਭਾ ਹੋ ਜਾਏ ਵੀ ਭਾਈ ਤੇਰੇ ਕਰਕੇ ਸਾਡੇ ਮੁੰਡੇ ਦਾ ਘਰ ਖਰਾਬ ਹੋ ਗਿਆ।
ਪੁੱਤ ਮੇਰੀ ਗੱਲ ਸੁਣ, ਤੂੰ ਕਿੱਦਾਂ ਦੀ ਰਹਿੰਦੀ ਆ, ਮੈਂ ਤਾਂ ਤੇਰਾ ਉਦੋਂ ਜ਼ਿਆਦਾ ਕਰਦੀ ਇਹਨਾਂ ਨਾਲ। ਚੱਲ ਐਂ ਸੀ ਵੀ ਚੱਲ ਕੱਲ- ਕੱਲੀ ਐ, ਨਿਆਣੀ ਐ, ਠੀਕ ਹੈ ਨਾ, ਮੈਂ ਤਾਂ ਤੇਰੀ ਸਾਈਡ ਹੀ ਲੈਣੀ ਐ। ਪਰ ਵੀ ਹੁਣ ਚੱਲ ਐ ਵੀ ਆਪੇ ਰਲ ਮਿਲ ਕੇ ਕਰ ਲਵਾਂਗੇ ਤਾਂ ਵੀ ਨਹੀਂ, ਜੇ ਨਾ ਕਰਾਵੇਂਗੀ ਕੋਈ ਨਾ ਪੁੱਤ, ਇਹਨਾਂ ਨੂੰ ਕੀ ਆਪਦਾ ਆਪਦਾ ਬਾਹਲਾ ਕਰਨ ਥੋੜਾ ਕਰਨ, ਠੀਕ ਹੈ ਨਾ।
ਹਾਂ ਬੇਬੇ। ਠੀਕ ਹੈ ਬੇਬੇ।
ਹਾਂ।
ਚੱਲ ਚੰਗਾ ਬੇਬੇ, ਮੈਂ ਸੋ ਧੁੱਪੇ ਖੜੀਆਂ ਨੇ, ਮੈਂ ਉਹਨਾਂ ਨੂੰ ਬੰਨ੍ਹਿਆ ਹੋਣੀ ਅੰਦਰ।
ਕੋਈ ਨਾ ਪੁੱਤ, ਉਹ ਤਾਂ ਮੈਂ ਬੰਨ ਦੂੰ, ਤੂੰ ਐਂ ਕਰੀ ਪ੍ਰੈਸ ਜ਼ਰੂਰ ਫੜਾ ਜੀ।
ਹਾਂ, ਫਿਰ ਮੈਂ ਪ੍ਰੈਸ ਫੜਾ ਦਿੰਦੀ ਹਾਂ, ਕੋਈ ਨਾ।
ਹਾਂ, ਪ੍ਰੈਸ ਜ਼ਰੂਰ ਫੜਾ ਜੀ। ਧੋਤੇ ਗਏ ਪੁੱਤ ਕੱਪੜੇ?
ਹਾਂ ਮੰਮੀ, ਧੋਤੇ ਗਏ।
ਮੈਂ ਤੈਨੂੰ ਐ ਪੁੱਛਦੀ ਸੀ, ਆਪਣਾ ਛੋਟਾ ਸ਼ੋਰ ਜਿਹਾ ਕਿੱਧਰ ਗਿਆ? ਸੰਦੀਪ ਆਪਣਾ ਆਹ ਦੀਪ।
ਉਹ ਤਾਂ ਮੰਮੀ ਉਹ ਤਾਂ ਮੰਮੀ ਬਾਹਰ ਨੂੰ ਗਏ ਹੋਏ ਆ, ਪਤਾ ਨਹੀਂ ਕੋਈ ਟੈਨਸ਼ਨ ਜਿਹੀ ਚ ਲੱਗਿਆ ਮੈਨੂੰ ਵੀ। ਮੈਨੂੰ ਕਹਿੰਦਾ ਮੈਨੂੰ ਭਾਬੀ ਪੈਸੇ ਚਾਹੀਦੇ ਨੇ। ਮੈਂ ਕਿਹਾ ਚੱਲ ਕੋਈ ਨਹੀਂ ਦੇ ਦਿੰਨੀ ਆ, ਕਿੰਨੇ ਚਾਹੀਦੇ ਆ? ਕਹਿੰਦਾ ਦੋ ਕੁ ਹਜ਼ਾਰ ਦੇ ਦੇ। ਮੇਰੇ ਕੋਲ ਪੰਦਰਾਂ ਕੁ ਸੌ ਸੀਗਾ, ਮੈਂ ਉਹਨੂੰ ਦੇਤਾ। ਮੈਂ ਕਿਹਾ ਚੱਲ ਲੋੜ ਹੋਊਗੀ।
ਓਹੋ, ਤੂੰ ਪੈਸੇ ਦੇ ਦੇ ਉਹਨੂੰ?
ਹਾਂ ਮੰਮੀ, ਫਿਰ ਕੀ ਹੋਇਆ?
ਹਮ, ਮਰ ਜਾ। ਪੁੱਤ ਉਹਦਾ ਤਾਂ ਇਹੀ ਪਤਾ, ਪਹਿਲਾਂ ਤਾਂ ਉਹਦਾ ਲੋਰਾਂ ਦਿਹਾੜੀ ਫਿਰਦਾ, ਐ ਨਹੀਂ ਪਤਾ ਕਿਸੇ ਪਾਰਟੀ ਜੇਬ ਚ ਪਾ ਕੇ ਸਿੱਟਿਆ ਵੇ। ਤੂੰ ਮੈਨੂੰ ਤਾਂ ਪੁੱਛ ਲੈਂਦੀ।
ਨਾ ਮੰਮੀ, ਪੜ੍ਹਿਆ ਲਿਖਿਆ, ਇੰਨਾ ਵੀ ਬੋਲਾ ਨਹੀਂ ਹੈਗਾ।
ਲੋਰਾਂ ਦੀਆਂ ਜੇਬਾਂ ਥੋੜਾ ਰਹੀਆਂ ਸੀ। ਪੈਸੇ ਉਹਨੇ ਕੀ ਕਰਨੇ ਸੀ?
ਅੱਛਾ।
ਅੱਗੇ ਪੈਸੇ ਤਾਂ ਉਹ ਮੈਥੋਂ ਮੰਗਦਾ, ਤੇਥੋਂ ਕਦੋਂ ਲੈ ਗਿਆ?
ਪਤਾ ਨਹੀਂ। ਪਤਾ ਨਹੀਂ ਮੰਮੀ, ਕਹਿੰਦਾ ਕਿਸੇ ਨੇ ਤੋਂ ਉਧਾਰਾ ਫੜਿਆ ਸੀ, ਉਹ ਮੰਗਦਾ ਸੀਗਾ ਮੇਰੇ ਤੋਂ, ਉਹਨੂੰ ਲੋੜ ਆ ਕਿ ਉਹਦੀ ਮੰਮੀ ਬਿਮਾਰ ਆ, ਤੇ ਮੈਨੂੰ ਕਹਿੰਦਾ ਪੈਸੇ ਚਾਹੀਦੇ ਸੀਗੇ ਭਾਬੀ। ਮੈਂ ਕਿਹਾ ਚੱਲ ਦੇ ਦਿੰਨੀ ਹੈਗੀ, ਕੋਈ ਨਹੀਂ।
ਪੁੱਤ ਮੇਰੀ ਗੱਲ ਸੁਣ, ਅੱਗੇ ਤੋਂ ਪੈਸੇ ਨਾ ਦੇਈਂ ਉਹਨੂੰ।
ਕਿਉਂ ਮੰਮੀ?
ਊਂ ਤਾਂ ਨਹੀਂ ਮੈਂ ਆਇਆ ਜੀ ਕੋਈ ਉਹ ਅਮ, ਬੇਫਾਲਤੂ ਨਹੀਂ ਲਾਉਂਦਾ, ਕੋਈ ਨਸ਼ਾ ਨਹੀਂ ਪੱਤਾ ਨਹੀਂ ਕਰਨਾ ਉਹਨੇ, ਠੀਕ ਹੈ ਨਾ?
ਅੱਛਾ ਹਾਂ।
ਵੀ ਪੈਸੇ ਤਾਂ ਵੀ ਜੇ ਕੋਈ ਆਹ ਲੋਕਾਂ ਨੂੰ ਹੀ ਖਵਾ ਜਾਂਦਾ, ਕਦੇ ਫਰੂਟੀਆਂ ਲੈ ਲਈਆਂ, ਕਦੇ ਗਿਰੀਆਂ ਲੈ ਲਈਆਂ, ਲੋਕਾਂ ਨੂੰ ਹੀ ਖਵਾਇਆ ਜਾਂਦਾ, ਇਕੱਠੇ ਦੋ ਦੋ ਹਜ਼ਾਰ ਰੁਪਇਆ ਲੈ ਜਾਂਦਾ। ਪਰ ਤੂੰ ਨਾ ਇਦੋਂ ਬਾਅਦ ਮੇਰੀ ਪੈਸੇ ਦੇ, ਮੈਂ ਆਪੇ ਹੀ ਦੇਵਾਂ ਨਾ ਦੇਵਾਂ, ਠੀਕ ਹੈ ਨਾ?
ਮੰਮੀ, ਮੈਂ ਜਵਾਬ ਕਿਵੇਂ ਦੇ ਸਕਦੀ ਸੀ? ਪਹਿਲੀ ਵਾਰ ਉਹਨੇ ਮੇਰੇ ਤੋਂ ਪੈਸੇ ਮੰਗੇ ਸੀ, ਮੈਂ ਚੱਲ ਦੇ ਦਿੰਦੀ ਆ।
ਕੋਈ ਨਾ ਪੁੱਤ, ਤੂੰ ਐਂ ਕਹਿੰਦੀ ਵੀ ਮੇਰੇ ਕੋਲ ਹੈ ਹੀ ਨਹੀਂ, ਪ੍ਰਗਟ ਲੈ ਗਿਆ ਸੀ, ਮੰਮੀ ਤੋਂ ਪੁੱਛ ਲੈ ਤੂੰ, ਐਂ ਕਹਿੰਦੀ।
ਚੱਲ ਮੰਮੀ, ਅੱਗੇ ਤੋਂ ਧਿਆਨ ਰੱਖੂੰਗੀ। ਅਹ, ਪਰ ਕੋਈ ਗਲਤ ਸੰਗਤ ਚ ਤਾਂ ਨਹੀਂ ਹੈਗਾ ਕਿਤੇ ਨ- ਨਸ਼ੇ ਪੱਤਿਆਂ ਤੇ ਲੱਗ ਜੇ?
ਹਾਂ, ਹੁਣ ਧਿਆਨ ਰੱਖੀ ਪੁੱਤ। ਉਹ ਨਹੀਂ ਪੁੱਤ, ਨਹੀਂ, ਨਸ਼ੇ ਨੁਸ਼ੇ ਕਾਹਨੂੰ ਕਰਦਾ ਹੈ? ਊਂ ਹੀ ਆ, ਊਂ ਨੀ ਜਿਵੇਂ ਜਵਾਕ ਬਸ ਕੋਈ ਖਾਣਾ ਪੀਣਾ, ਜਿਵੇਂ ਕੋਈ ਪੈਪਸੀਆਂ ਲਿਆ ਕੇ ਪੀ ਲਈਆਂ, ਇਹੋ ਜਿਹੇ ਇਕੱਠੇ ਹੋ ਕੇ ਪੀਂਦੇ ਨੇ ਇਹ।
ਅੱਛਾ,
ਐਂ ਪੈਸੇ ਬਥੇਰੇ ਖਰਾਬ ਕਰਦਾ, ਨਸ਼ਾ ਨੁਸ਼ੇ ਨਹੀਂ ਕਰਦਾ ਪੁੱਤ।
ਫਿਰ ਤਾਂ ਠੀਕ ਆ, ਨਹੀਂ ਜੇ ਨਸ਼ੇ ਪੱਤੇ ਲੱਗ ਗਏ, ਲੱਗ ਗਿਆ ਨਾ ਕਰਨ, ਫਿਰ ਤਾਂ ਬਹੁਤ ਔਖਾ ਹੋਊਗਾ।
ਹਾਂ। ਨਾ ਪੁੱਤ, ਹਾਲ ਤਾਈਂ ਤਾਂ ਕੁਛ ਨਹੀਂ ਖਾਂਦਾ।
ਮਾੜੀ ਗੌਰ ਰੱਖਿਆ ਕਰ ਮੰਮੀ ਤੂੰ ਮਾੜੀ ਜੀ।
ਗੌਰੀ ਆ ਮੇਰੀ, ਐ ਤਾਂ ਹੁਣ ਤੇਰੇ ਤਾਏ ਕਿਆਂ ਨੂੰ ਕਹਿ ਰੱਖਿਆ, ਮਹਾ ਮਾੜੀ ਗੌਰ ਰੱਖਿਆ ਕਰੋ ਭਾਈ, ਕੱਲ ਨੂੰ ਮੇਰੇ ਤੇ ਗੱਲ ਨਾ ਆਵੇ, ਐ ਆਖਣਗੇ ਵੀ ਖਾਨੀ ਮੁੰਡਿਆਂ ਦੀ ਸਾਈਡ ਲੈਂਦੀ ਐ।
ਹਾਂ,
ਮੈਂ ਨਹੀਂ ਲੈਂਦੀ ਸਕਰੀ, ਮੇਰੇ ਦੋਨਾਂ ਪੁੱਤਾਂ ਤੇ ਗੌਰ ਰੱਖ ਤੂੰ।
ਔਰ ਬਾਹਲਾ ਬਾਹਰ ਅੰਦਰ ਜਾਣ ਹੀ ਨਾ ਦਿਆ ਕਰ ਐਵੇਂ, ਉਹਨੂੰ ਕਹਦੇ ਜੇ ਕੰਮ ਆ ਤਾਂ ਵਗ ਜਾ ਕਰ।
ਮੈਂ ਤੇਰੇ ਤਾਏ ਨੂੰ ਸਲਾਹ ਦੇ। ਉਹ ਪੁੱਤ ਕਦੋਂ ਖੜ ਕਦੋਂ ਖੜਦੇ ਨੇ ਜਵਾਕ।
ਇਹ ਤਾਂ ਗੱਲ ਸਹੀ ਹੈ ਮੰਮੀ, ਕਿੱਥੇ ਸੁਣਦੇ ਨੇ ਆ।
ਹਾਂ, ਮੈਂ ਤਾਂ ਤੇਰੇ ਤਾਏ ਨੂੰ ਕਹਿ ਰੱਖਿਆ ਵੀ ਤੇਰਾ ਡਰ ਹੈ, ਚੱਲ ਮਾੜਾ ਜਿਹਾ ਇਹਨਾਂ ਨੂੰ ਜਵਾਕਾਂ ਨੂੰ ਘੂਰ ਕੇ ਰੱਖਿਆ ਕਰ।
ਹਾਂ,
ਮੈਂ ਕੋਈ ਗੁੱਸਾ ਨਹੀਂ ਕਰਦੀ, ਸਾਡੇ ਜਿੱਥੇ ਖੜਿਆ ਝਿੜਕਦੀ ਭਾਵਾਂ ਦੀ, ਠੀਕ ਹੈ ਨਾ?
ਚੱਲ ਮੰਮੀ, ਮੈਂ ਅੱਗੇ ਤੋਂ ਧਿਆਨ ਦਊਂਗੀ, ਏਦੋਂ ਮੁੜ ਕੇ ਨੀ ਮੈਂ ਬਾਈ ਨੂੰ ਪੈਸੇ ਦਿੰਦੀ।
ਹਾਂ ਪੁੱਤ, ਪੈਸੇ ਦੇਈ ਨਾ ਬਸ ਉਹਨੂੰ।
ਮੈਨੂੰ ਤਾਂ ਨਾ ਬਸ ਉਹੀ ਟੈਨਸ਼ਨ ਜਿਹੀ ਚ ਲੱਗਿਆ, ਮੈਂ ਕਿਹਾ ਚੱਲ ਦੇ ਦਿੰਨੀ ਹੈਗੀ ਪੈਸੇ, ਗੱਲ ਤਾਂ ਉਹਨੇ ਮੈਨੂੰ ਕੋਈ ਦੱਸੀ ਨੀ ਗੀ, ਅੱਗੇ ਚਾਹੀਦੇ ਨੇ ਕਿਸੇ ਨੂੰ ਦੇਣੇ ਆ।
ਊਂ ਹੀ ਲੈ ਗਿਆ ਹੋਣਾ ਬਸ, ਕੋਈ ਕਿਸੇ ਦਰ ਦੁਰ ਦੇਣੇ ਹੋਣਗੇ।
ਹਾਂ,
ਹੂੰ, ਚੱਲ ਇਹ ਧੋਤੇ ਗਏ।
ਸੱਚ ਕੋਈ ਕੰਮ ਸੀਗਾ ਤੁਹਾਨੂੰ ਉਹਦੇ ਤੱਕ?
ਉਹ ਤਾਂ ਮੈਨੂੰ ਕੰਮ ਹੀ ਸੀਗਾ, ਮੈਂ ਭੇਜਣਾ ਸੀ ਉਹ।
ਕੁਛ ਮੰਗਾਉਣਾ ਬਾਹਰੋਂ?
ਬਾਹਰੋਂ ਹੀ ਮੰਗਾਉਣਾ ਸੀ, ਮੈਨੂੰ ਐਂ ਸੀਗਾ ਮੈਂ ਚੱਲ ਉਹ ਜਾ ਕੇ ਲਿਆਊਗਾ।
ਇਹਨਾਂ ਨੂੰ ਪੁੱਛ ਲਓ, ਇਹ ਪਤਾ ਨਹੀਂ ਕਿੱਥੇ ਗਏ ਨੇ। ਸੱਚ ਉਹ ਤਾਂ ਖੇਤ ਗਏ ਹੋਏ ਨੇਗੇ, ਮੈਂ ਭੁੱਲ ਗਈ।
ਕਿੱਧਰ ਵਗ ਗਿਆ ਪਰ? ਹਾਂ, ਖੇਤ ਵਾਗੇ ਉਸੇ ਨੂੰ ਕਹਿਣਾ ਸੀ ਮਾੜਾ ਜਿਹਾ ਉੱਥੇ ਅੱਡੇ ਤੋਂ ਸਮਾਨ ਜਾਂਦਾ ਮਾਂ ਤੋਂ, ਤੇ ਉਹ ਟੂਟੀ ਦੇ ਨਾ ਸਾਰੇ ਦੇ ਫਲ ਪੁਰਜੇ ਖਰਾਬ ਹੋ ਰਹੇ ਆ। ਫਿਰ ਮੈਂ ਕਿਹਾ ਟੂਟੀ ਆ ਜਾਊਗੀ, ਮੈਨੂੰ ਵੀ ਐਂ ਸੀ, ਮੈਂ ਕਿਹਾ ਉਹਦੇ ਫਰ ਲਿਆ ਕੇ ਪਾ ਦਾਂਗੀ।
ਹਾਂ ਮੰਮੀ, ਮੈਂ ਵੀ ਕਹਿਣ ਲੱਗੀ ਸੀਗੀ ਉਹ। ਹਾਂ, ਉਹ ਲੋਟ ਕਰਵਾਉਣ ਵਾਲਾ ਵਾ।
ਹੋਰ ਉਹ ਖਰਾਬ ਹੋ ਰਹੀ ਹੈ।
ਚਲੋ ਜੇ ਆ ਗਏ ਤਾਂ ਤੁਸੀਂ ਕਹਿ ਦਿਓ।
ਹਾਂ, ਮੈਂ ਕਹਿ ਦੂੰ ਪੁੱਤ।
ਆਉਂਦੇ ਹੋਣਗੇ, ਕਾਫੀ ਟਾਈਮ ਹੋ ਗਿਆ ਉਹਨਾਂ ਨੂੰ।
ਹਾਂ, ਚੱਲ ਆ ਚੱਲਦੀ ਸਾਰੇ ਉਹਦੇ ਚ ਟੱਬ ਚ ਹੀ ਸਿੱਟਦੀ, ਚੰਗਾ।
ਚੰਗਾ ਮੰਮੀ।
ਚੰਗਾ।
ਕਿਤੇ ਦੀਪ ਸੱਚੀ ਤਾਂ ਨੀ ਨਸ਼ੇ ਪੱਤੇ ਕਰਦਾ? ਮੰਮੀ ਨੇ ਬਾਬਾ ਮੈਨੂੰ ਦੱਸਤਾ, ਏਦੋਂ ਮੁੜ ਕੇ ਤਾਂ ਨਹੀਂ ਮੈਂ ਉਹਨੂੰ ਪੈਸੇ ਦਿੰਦੀ। ਮੈਨੂੰ ਤਾਂ ਐਂ ਸੀ ਚੱਲ ਪਹਿਲੀ ਵਾਰ ਮੰਗੇ ਹੈਗੇ ਤਾਂ ਕਰਕੇ ਦੇਤੇ, ਕਿਤੇ ਹੋਰ। ਚਲੋ ਏਦੋਂ ਮੁੜ ਕੇ ਦਿੰਦੀ ਨਹੀਂ ਉਹਨੂੰ ਪੈਸੇ।